ਲੈ ਆ ਘਰ ਜੇ ਦਾ ਕੰਮ ਕਰਾਉਣ ਦਾ ਨਾ ਲੇਟ ਹੋ ਗਈ ਮੈਂ ਤਾਂ ਇਹਨਾਂ ਦੇ ਚੱਕਰਾਂ 'ਚ। ਜੇ ਨਾ ਕਰਾ ਕੇ ਜਾਂਦੀ, ਅਗਲਾ ਕਹਿੰਦਾ ਵੀ ਨਾਲ ਤਾਂ ਕਿਰਾਏ ਤੇ ਰਹਿੰਦੀ ਆ, ਨਾਲੇ ਹੋਰ ਰੋਬ ਮਾਰਦੀ ਆ।
ਕੋਮਲ, ਉਰੇ ਆ ਪੁੱਤ ਮੇਰੇ ਕੋਲੇ।
ਹਾਂਜੀ ਬੇਬੇ।
ਇੱਥੇ ਬੈਠ ਪੁੱਤ ਮੇਰੇ ਕੋਲੇ।
ਹਾਂਜੀ ਬੇਬੇ।
ਮੇਰੀ ਗੱਲ ਸੁਣ, ਨਹਾ ਨੂਹ ਲਈ ਤੂੰ? ਤੂੰ ਬਸ ਤਿਆਰ ਹੋ ਗਈ?
ਹਾਂਜੀ, ਬਸ ਮੈਂ ਚੱਲੀ ਸੀ। ਮੈਨੂੰ ਐਵੇਂ ਆ ਕਿਤੇ ਮੇਰੀ ਸਵਾ ਅੱਠ ਵਾਲੀ ਬੱਸ ਨਾ ਲੰਘ ਜੇ। ਉਹ ਮੈਨੂੰ ਨਾ ਦੀਦੀ ਨੇ ਕਿਹਾ ਸੀ ਵੀ ਘਰ ਦਾ ਕੰਮ ਧੰਦਾ ਕਰਾ ਦੀ, ਤਾਂ ਕਰਕੇ ਮੈਂ ਥੋੜਾ ਜਿਹਾ ਲੇਟ ਹੋ ਜਾਂਦੀ ਆ।
ਪੁੱਤ ਮੇਰੀ ਗੱਲ ਸੁਣ, ਕੀ ਦੋ ਰੋਟੀਆਂ ਨੇ?
ਹਾਂਜੀ।
ਮੈਨੂੰ ਤਾਂ ਨਾ ਤੂੰ ਮੇਰੀ ਆਪਦੀ ਧੀ ਵਾਂਗੂ ਲੱਗਦੀ ਆ, ਮੈਨੂੰ ਤਾਂ ਤੂੰ ਲੱਗਦੀ ਨੀ ਵੀ ਮੇਰੇ ਕਿਰਾਏ ਤੇ ਰਹਿਨੀ ਆ।
ਅਹ, ਉਹ ਤਾਂ ਠੀਕ ਹੈ ਬੇਬੇ ਜੀ, ਪਰ ਮੈਂ ਤਾਂ ਨਾ ਬਾਹਰ ਹੀ ਖਾ ਲੈਂਦੀ ਹੁੰਦੀ ਆ ਰੋਟੀ, ਤੁਹਾਨੂੰ ਪਤਾ ਤਾਂ ਹੈਗਾ।
ਪੁੱਤ ਮੇਰੀ ਗੱਲ ਸੁਣ, ਜੇ ਤੂੰ ਦੋ ਰੋਟੀਆਂ ਤੂੰ ਖਾ ਲੇਂਗੀ, ਫਿਰ ਉਹਦੇ ਨਾਲ ਕਿਹੜਾ ਸਾਡਾ ਕਣਕ ਮੁੱਕ ਜੂ ਕਿ ਆਟਾ ਮੁੱਕ ਜੂਗਾ? ਤੂੰ ਮੇਰੀ ਧੀ ਇੱਕ ਗੱਲ ਸੁਣ ਲੈ, ਅੱਜ ਤੋਂ ਨਾ ਤਾਂ ਤੂੰ ਬਾਹਰੇ ਖਾਣੀ ਰੋਟੀ ਕਿਤੇ ਹੋਟਲ ਤੇ, ਤੇ ਨਾ ਖਾਣੀ ਆ ਤੂੰ ਘਰੇ ਪਕਾਉਣੀ ਆ ਆਪਦੀ, ਠੀਕ ਹੈ ਨਾ?
ਠੀਕ ਹੈ।
ਵੀ ਇੱਥੇ ਆ ਕੇ ਵੀ ਤੂੰ ਚਾਰ ਰੋਟੀਆਂ ਲਾ ਲੇਂਗੀ।
ਠੀਕ ਹੈ।
ਤੂੰ ਰੋਟੀ ਬਸ ਮੈਨੂੰ ਬੋਲ ਮਾਰਦਿਆ ਕਰ, ਕੇਰਾਂ ਬਹਾਨੇ ਨਾਲ ਬੋਲ ਮਾਰਤਾ ਬੇਬੇ ਉਰੇ ਆ, ਆਪੇ ਜਦੋਂ ਪੱਕੀਆਂ ਪਈਆਂ ਦੋ ਰੋਟੀਆਂ ਮੈਂ ਫੜਾਉਂਗਾ, ਮੇਰੇ ਕੋਲੇ ਖਾਇਆ ਕਰ ਰੋਟੀ, ਤੂੰ ਇੱਥੇ ਖਾ ਕੇ ਜਾਇਆ ਕਰ।
ਠੀਕ ਹੈ ਬੇਬੇ, ਕੋਈ ਗੱਲ ਨਹੀਂ। ਤੂੰ ਤਾਂ ਨਾ ਮੇਰੀ ਮੰਮੀ ਵਾਂਗੂ ਗੱਲਾਂ ਕਰਦੀ ਐ।
ਹੋਰ ਪੁੱਤ?
ਹੁਣ ਤੇਰੇ ਸਹਾਰੇ ਦੇਖ ਬੇਬੇ ਮੈਨੂੰ ਕੋਈ ਫਿਕਰ ਨਹੀਂ ਹੈਗੀ। ਹੁਣ ਮੈਂ ਰਾਤ ਨਾ ਨਚਿੱਤੀ ਹੋ ਕੇ ਸੌਂਗੀ, ਦੇਖ ਮੇਰਾ ਨਾ ਸਿਰ ਵੀ ਹੌਲਾ ਹੋ ਗਿਆ, ਮੇਰੀ ਨੀਂਦ ਵੀ ਪੂਰੀ ਹੋ ਗਈ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਦੇਖ ਰੱਖਿਆ, ਠੀਕ ਹੈ ਨਾ? ਅੱਜ ਕੱਲ੍ਹ ਹੈਗੇ ਟਾਈਮ ਮਾੜੇ, ਮੈਂ ਤੈਨੂੰ ਆਵਦੀ ਧੀ ਬਣ ਕੇ ਸਮਝਾਉਣੀ ਆ, ਪਰ ਵੀ ਇੱਕ ਗੱਲ ਮੇਰੀ ਹੋਰ ਵੀ ਸੁਣ ਲਈ ਹੁਣ ਤੂੰ, ਵੀ ਬਾਹਰ ਮੇਰੀ ਧੀ ਜਿਹੜੇ ਕੰਮ ਤੇ ਜਾਂਦੀ ਆ, ਸਿੱਧੀ ਸਿੱਧੀ ਨੀ ਨੀਤ ਨਾਲ ਤਾਂ ਕੰਮ ਤੇ ਜਾਣਾ, ਉੱਥੋਂ ਹੀ ਸਿੱਧੀ ਨੀਤ ਨਾਲ ਘਰੇ ਆਉਣਾ, ਠੀਕ ਹੈ ਨਾ? ਕੱਲ੍ਹ ਨੂੰ ਪਿੰਡ 'ਚ ਮੇਰੇ ਗੱਲਾਂ ਐ ਨਾ ਹੋਣ ਵੀ ਅਗਲਾ ਕਹਿ ਦੂ ਇਹਨੇ ਮੁਟਿਆਰ ਕੁੜੀ ਘਰੇ ਰੱਖੀ ਸੀ ਤੇ ਕੋਈ ਲਾਂਭਾ ਆ ਗਿਆ।
ਠੀਕ ਹੈ ਬੇਬੇ। ਨਹੀਂ ਬੇਬੇ, ਆਉਂਦਾ ਹੈਗਾ ਕੋਈ ਲਾਂਭਾ। ਜੇ ਬੇਬੇ ਇਹੋ ਜਿਹਾ ਕੁਛ ਕਰਨਾ ਹੁੰਦਾ ਫਿਰ ਮੈਂ ਬਾਹਰੇ ਹੋਸਟਲ 'ਚ ਹੀ ਰਹਿੰਦੀ, ਫਿਰ ਮੈਂ ਤੁਹਾਡੇ ਘਰੇ ਨਾ ਆਉਂਦੀ।
ਐਂ ਆ ਪੁੱਤ, ਲਾਂਭੇ ਤੋਂ ਵੀ ਡਰ ਲੱਗਦਾ ਧੀਏ, ਵੀ ਅੱਜ ਕੱਲ੍ਹ ਐਂ ਅਗਲਾ ਐਂ ਕਹਿੰਦਾ ਮੁਟਿਆਰ ਕੁੜੀ ਘਰੇ ਰੱਖ ਰੱਖੀ ਹੈ। ਜਮਾਂ ਨਾ ਬੇਫਿਕਰ ਹੋ ਕੇ ਰਿਹਾ ਕਰ, ਮੈਂ ਤੈਨੂੰ ਇਹ ਨੀ ਗੱਲ ਕਹਿੰਦੀ, ਨਿਸ਼ਚਿੰਤੀ ਹੋ ਕੇ ਪੈ ਜਾ ਕਰ। ਮੇਰੀ ਰਾਤ ਨੂੰ ਸਾਰੀ ਵਿੜਕ ਹੈ, ਮੇਰਾ ਤਾਂ ਇੱਥੇ ਮੂਹਰੇ ਮੰਜਾ ਹੁੰਦਾ ਪੁੱਤ।
ਠੀਕ ਹੈ ਬੇਬੇ।
ਹਾਂ।
ਕੋਈ ਗੱਲ ਨਹੀਂ ਬੇਬੇ, ਜੇ ਤੂੰ ਕਹਿਣੀ ਆ ਮੈਂ ਇੱਥੇ ਹੀ ਖਾ ਲਿਆ ਕਰੂੰਗੀ, ਤੇਰੇ ਕੋਲੇ ਵੀ ਖਾ ਲਿਆ ਕਰੂੰਗੀ।
ਬਸ ਮੇਰੀ ਧੀ, ਹਾਂ ਰੋਟੀ ਦੀ ਨਾ ਹੁਣ ਤੂੰ ਖੇਚਲਾ ਕਰੀ ਕੋਈ ਦਿਨ, ਫਿਰ ਤੂੰ ਐਂ ਚਾਰ ਰੁਪਈਏ ਕਮਾਉਂਦੀ ਖਾਤਰ ਫਿਰ ਮੇਰੇ ਰੱਖੇ ਦਾ ਵੀ ਕੀ ਸਵੇਤਾ।
ਠੀਕ ਹੈ।
ਮੇਰੀ ਤਾਂ ਧੀ ਦੇਖ ਕਿੱਡੀ ਦੂਰ ਵਿਆਹੀ ਹੈ, ਹੁਣ ਉਹ ਤਾਂ ਕਦੇ ਕਤਾਈ ਆਉਣਾ, ਮੈਂ ਤਾਂ ਜਿੰਨਾ ਚਿਰ ਮੇਰੇ ਕੋਲ ਤਿੰਨ ਮਹੀਨੇ ਰਹੀ ਹੈ, ਤੂੰ ਹੀ ਮੇਰੀ ਧੀ ਹੈ। ਤੇ
ਠੀਕ ਹੈ ਬੇਬੇ, ਤੇ ਐਂ ਕਰ ਮ, ਬ- ਮੇਰੇ ਬਾਹਲਾ ਟਾਈਮ ਨਹੀਂ ਦੇਖੀ, ਮੇਰੇ ਨਾ ਸਵਾ ਅੱਠ ਹੋ ਰਹੇ ਨੇ, ਮੇਰੇ ਤਾਂ ਬੱਸ ਨਿਕਲ ਜੂਗੀ।
ਚੱਲ ਤੂੰ ਵਗ ਜਾ ਪੁੱਤ, ਟਾਈਮ ਹੈ ਸਵਾ ਅੱਠ ਦਾ ਪੱਕਾ ਟਾਈਮ ਹੈ, ਫੇਰ ਤਾਂ ਕਿਤੇ ਨੌ ਨੌ ਵਾਲੀ ਆਊਗੀ, ਵਗ ਜਾ ਟਾਈਮ ਨਾਲ।
ਹਾਂ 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 ਬੇਬੇ, ਭੱਜੀ ਭੱਜੀ ਜਾਂਦੀ ਆ ਮੈਂ ਤਾਂ, ਕਿਤੇ ਬੱਸ ਨਾ ਲੰਘ ਜੇ।
ਆਹੋ ਵਗ ਜਾ ਪੁੱਤ।
ਕੀ ਗੱਲ ਬੇਬੇ, ਬੜਾ ਕੁੜੀ ਕੁੜੀ ਕਰ ਰਹੀ ਆ ਉਹਨੂੰ? ਆ ਜਿਹੜੀ ਚਾਰ ਸਾਲ ਤੋਂ ਵਿਆਹ ਕੇ ਲਿਆਂਦੀ ਐ, ਉਹਨੂੰ ਤਾਂ ਕਦੇ ਕੁੜੀ ਨਹੀਂ ਕਿਹਾ ਤੁਸੀਂ।
ਪੁੱਤ ਮੇਰੀ ਗੱਲ ਸੁਣ, ਜਦੋਂ ਉਹਦੇ ਮਾਂ ਪਿਓ ਨੇ ਆਪਣੇ ਸਿਰ ਤੇ ਛੱਡਤੀ, ਉਹ ਮੁਟਿਆਰ ਹੈ ਭਾਵੇਂ ਦੀ ਕੁਮਾਰੀ ਹੈ, ਪਤਾ ਨੀ ਕਿਵੇਂ ਹੈ, ਫਿਰ ਹੁਣ ਮੈਂ ਤਾਂ ਉਹਨੂੰ ਧੀ ਧੀ ਕਹਿ ਕੇ ਬੁਲਾਉਣਾ ਹੀ ਆ ਪੁੱਤ, ਹੋਰ ਮੈਂ ਹੁਣ ਉਹਨੂੰ ਕੀ ਕਹਾਂ?
ਆਪਾਂ ਨੂੰ ਕੀ ਪਤਾ ਵੀ ਉਹ ਆਪਣੇ ਮਾਪਿਆਂ ਦੀ ਸਹਿਮਤੀ ਨਾਲ ਆਈ ਆ ਕਿ ਐਵੇਂ ਭੱਜ ਭੁੱਜ ਕੇ ਆਈ ਆ। ਉਹਨੇ ਤਾਂ ਉਰੇ ਆ ਕੇ ਗਿੜਗੜਾਉਣ ਲੱਗ ਗਈ ਤੇ ਤੁਹਾਨੂੰ ਕਹਿਤਾ ਵੀ ਮੈਨੂੰ ਰੱਖ ਲਓ।
ਮੇਰੀ ਗੱਲ ਸੁਣ ਪੁੱਤ, ਨਰਮ ਬਥੇਰੀ ਐ, ਸਾਰਾ ਤੜਕੇ ਤੇਰੇ ਨਾਲ ਕੰਮ ਕਰਾ ਕੇ ਗਈ ਐ, ਤੇ ਬਾਕੀ ਸਿਰੇ ਜਦੋਂ ਹੁਣ ਆਪਣੇ ਘਰੇ ਰਹੀ ਗਈ, ਫਿਰ ਉਹ ਗੱਲ ਵੀ ਕੋਈ ਭੈੜੇ ਵਾਲੇ ਤੋਂ ਪਾਸਾ ਹੀ ਨਹੀਂ ਲੱਗਦਾ ਪੁੱਤ ਉਹਦਾ।
ਉਹ ਹੁਣ ਤਾਂ ਤੁਹਾਨੂੰ ਉਹੀ ਚੰਗੀ ਲੱਗਣੀ ਆ, ਇੱਕ ਦਿਨ ਕੰਮ ਤਾਂ ਕੀ ਕਰਾਗੀ? ਤੁਸੀਂ ਤਾਂ ਉਹਦੀ ਤਾਰੀਫਾਂ ਦੇ ਪੁੱਲ ਬੰਨ ਰੱਖੇ ਨੇ, ਉਹ ਐਂ ਕਰਦੀ ਐ, ਉਹ ਐਂ ਕਰਦੀ ਐ।
ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਨਿਆਣੀ ਹੈਗੀ। ਪਹਿਲਾਂ ਉਹ ਪਹਿਲੇ ਸਿਰੇ ਤੋਂ ਐ ਦੇਖ, ਉਹਦੇ ਮੂੰਹ ਵੀ ਨਹੀਂ ਦੇਖ, ਸਿਰ ਤੇ ਉਹ ਚੁੰਨੀ ਰੱਖਦੀ, ਆਪਾਂ ਨੂੰ ਇਹੋ ਜਿਹੀ ਉਹ ਕੁੜੀ ਲੱਗਦੀ ਐ?
ਮੰਮੀ,
ਸਿਆਣੀ ਬਥੇਰੀ ਆ ਪੁੱਤ।
ਜਿੰਨਾ ਮਰਜ਼ੀ ਕੋਈ ਸਾਊ ਹੋਵੇ, ਬਾਅਦ ਚ ਅਗਲੇ ਦਾ ਪਤਾ ਲੱਗਦਾ ਵੀ ਉਹ ਕਿਹੋ ਜਿਹਾ। ਨਾਲੇ ਬੜੀਆਂ ਤੱਤੀਆਂ ਰੋਟੀਆਂ ਖਵਾਉਣ ਦੀ ਗੱਲ ਕਰ ਰਹੇ ਸੀਗੇ, ਮੇਰੇ ਤੋਂ ਤਾਂ ਕਿਸੇ ਦੀਆਂ ਲੈਂਦੀਆਂ ਨਹੀਂ ਹੈਗੀਆਂ, ਆਪਦੀਆਂ ਆਪੇ ਲਾ ਲੂਗੀ ਲਾ ਕੇ।
ਕੋਈ ਨਾ ਪੁੱਤ, ਫਿਰ ਤੇਰੇ ਨਾਲ ਕੰਮ ਵੀ ਕਰਾਉਂਦੀ ਐ, ਕੰਮ ਅੱਜ ਨੂੰ ਤੜਕੇ ਸਾਰਾ ਕਰਾ ਕੇ ਗਈ ਐ, ਫਿਰ ਕੀ ਦੋ ਰੋਟੀਆਂ ਨਾਲ ਆਪਣਾ ਕਿਹੜਾ ਕੋਈ ਐਵੇਂ ਆਟਾ ਮੁੱਕ ਜੂਗਾ? ਪੁੰਨ ਹੁੰਦਾ ਪੁੱਤ ਰੋਟੀ ਦਾ।
ਕੋਈ ਨਾ ਮੰਮੀ, ਮੈਂ ਆਪੇ ਕਰ ਲਿਆ ਕਰੂ ਕੰਮ, ਪਰ ਮੈਂ ਬਾਰ-ਬਾਰ ਉਹ ਤੋਂ ਇਹ ਨਹੀਂ ਕਹਾਉਣਾ ਹੈਗਾ ਵੀ ਮੈਂ ਕੰਮ ਕਰਕੇ ਗਈ ਆ, ਉਹ ਕੰਮ ਕਰਕੇ ਗਈ ਆ। ਇਸ ਹਿਸਾਬ ਨਾਲ ਤਾਂ ਮੇਰਾ ਤਾਂ ਕੋਈ ਜ਼ਿਕਰ ਨਹੀਂ ਹੈਗਾ ਕੰਮ 'ਚ, ਸਾਰਾ ਦਿਨ ਮੈਂ ਕੰਮ ਕਰਦੀ ਫਿਰੀ ਜਾਂਦੀ ਆ।
ਪੁੱਤ ਮੈਂ ਹੀ ਬੋਲ ਮਾਰ ਲਿਆ ਸੀ ਜਦੋਂ ਉਹ ਜਾਂਦੀ ਸੀ ਨਾ, ਮੈਂ ਕਹਤਾ ਵੀ ਰੋਟੀ ਖਾ ਜਾ, ਉਹ ਕਹਿੰਦੀ ਕਿ ਵੀ ਆਂਟੀ ਮੈਂ ਤਾਂ ਰੋਟੀ ਕੇ ਹੋਟਲ ਤੇ ਖਾ ਲੂੰਗੀ।
ਬਸ ਮੰਮੀ, ਮੈਨੂੰ ਨਹੀਂ ਪਤਾ, ਪਰ ਉਹਦੇ ਨਾਲ ਤੁਸੀਂ ਵੀ ਗੱਲਾਂ ਘੱਟ ਹੀ ਮਾਰਿਆ ਕਰੋ।
ਲੈ ਇਹ ਵੀ ਊਈਂ ਬਾ ਵਾਂਗੂ ਚੜ ਗਈ। ਮੈਨੂੰ ਐ ਨੀ ਹਿਸਾਬ ਆਉਂਦਾ ਵੀ ਧੀ ਧਿਆਣੀ ਐ, ਪੁੰਨ ਐ, ਮੈਂ ਜੇ ਹੁਣ ਉਹੀ ਗੱਲ ਕੋਈ ਉਹਨੂੰ ਕੁਫਰ ਤੋਲੂੰਗੀ, ਮੇਰੀ ਮਾੜੀ ਗੱਲ ਨਹੀਂ ਹੈਗੀ। ਐਵੇਂ ਲੱਗ ਜਾਂਦੀ ਐ ਮਾੜੇ ਜਿਹੇ ਨਾਲ ਹੀ ਬੋਲਣ, ਊਂ ਨਹੀਂ ਜਰਦੀ ਹੈਗੀ ਵੀ ਪੁੰਨ ਐ, ਦੋ ਰੋਟੀਆਂ ਜੇ ਜਵਾਕੜੀ ਖਾ ਲੂਗੀ, ਜਦੋਂ ਹੁਣ ਆਪਣੇ ਸਿਰ ਤੇ ਰਹੀ ਗਈ ਉਹ।
ਦੋ ਦਿਨ ਦੀ ਆਈ ਨਹੀਂ, ਮੇਰੀ ਸੱਸ ਮਗਰ ਲਾ ਗਈ। ਦੇਖਾ ਤਾਂ ਸਹੀ, ਕੁਛ ਤਾਂ ਨਿਕਲੂਗਾ। ਇੱਥੇ ਤਾਂ ਕੁਛ ਵੀ ਨਹੀਂ ਹੈਗਾ। ਇਹੋ ਜਿਹਾ ਕੀ ਜਾਦੂ ਕਰਤਾ ਮੇਰੀ ਸੱਸ ਤੇ, ਸਾਰਾ ਦਿਨ ਉਹਦੀਆਂ ਹੀ ਵਡਿਆਈਆਂ ਕਰੀ ਜਾਂਦੀ ਹੈ। ਇੱਥੇ ਤਾਂ ਉਹਦਾ ਕੁਛ ਹੈ ਵੀ ਨਹੀਂ ਵੀ ਜਿਹੜਾ ਮੈਂ ਦੇਖ ਸਕਾਂ ਵੀ ਇਹ ਹੈ ਕਿੱਥੋਂ, ਕੀ ਕਰਨ ਆਈ ਹੈ ਇੱਥੇ। ਆਹ ਬੈਗ ਪਿਆ ਹੈ, ਇਹੀ ਦੇਖਦੀ ਹਾਂ। ਇਹ ਤਾਂ Komalpreet.
ਆਹ ਕੀ? ਇਹ ਤਾਂ ਸਾਡੇ ਛੋਟੇ ਦੀਆਂ ਫੋਟੋਆਂ ਨੇ। ਇਹਦੇ ਕੋਲ ਕੀ ਕਰ ਰਹੀਆਂ ਨੇ ਸਾਡੇ ਛੋਟੇ ਦੀਆਂ ਫੋਟੋਆਂ, ਤੇ ਇਹਨੇ ਆਪਣੇ ਬੈਗ 'ਚ ਕਿਉਂ ਪਾ ਕੇ ਰੱਖੀਆਂ ਹੋਈਆਂ ਨੇ? ਕਰਦੀ ਆ ਮੈਂ ਇਹਨਾਂ ਨਾਲ ਗੱਲ ਤੇ ਪੁੱਛਦੀ ਆ ਵੀ ਛੋਟੇ ਦਾ ਕੀ ਚੱਕਰ ਹੈ। ਹੋਰ ਵੀ ਕੁਝ ਨਿਕਲ ਸਕਦਾ, ਦੇਖਾਂ। ਇੱਕ ਤਾਂ ਸਾਡਾ ਮੁੰਡਾ ਹਫ਼ਤੇ ਤੋਂ ਘਰ ਨਹੀਂ ਆ ਰਿਹਾ ਤੇ ਉੱਪਰੋਂ ਹੁਣ ਇਹਦੀਆਂ ਫੋਟੋਆਂ ਇਹਦੇ ਬੈਗ 'ਚੋਂ ਮਿਲੀਆਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕੁੜੀ ਇੱਥੇ ਕਰਨ ਕੀ ਆਈ ਹੈ। ਜੇ ਤਾਂ ਹੁਣ ਮੈਂ ਮੰਮੀ ਨਾਲ ਗੱਲ ਕਰਦੀ ਆ, ਫਿਰ ਤਾਂ ਮੰਮੀ ਨੇ ਐਂ ਕਹਿਣਾ ਵੀ ਤੂੰ ਤਾਂ ਐਵੇਂ ਸ਼ੱਕ ਕਰੀ ਜਾਂਦੀ ਹੈ ਇਹਦੇ ਤੇ, ਐਵੇਂ ਕਿਤੇ ਇੱਧਰ ਉੱਧਰ ਪਈਆਂ ਮਿਲ ਗਈਆਂ ਹੋਣਗੀਆਂ, ਕੁੜੀ ਨੇ ਬੈਗ 'ਚ ਪਾ ਲਈਆਂ। ਚੱਲ ਕੋਈ ਨਾ, ਦੇਖਦੀ ਆ ਮੈਂ ਵੀ ਕਿੰਨਾ ਟਾਈਮ ਹੈ ਇੱਥੇ।
ਪ੍ਰੀਤ, ਕੀ ਹੋ ਗਿਆ?
ਹੋਣਾ ਕੀ ਆ, ਕੁਛ ਨਹੀਂ ਹੋਇਆ ਹੈਗਾ।
ਫਿਰ ਐਂ ਕਾਹਤੋਂ ਆ ਕੇ ਬੈਠੀ ਹੈ ਗੁੱਸੇ 'ਚ?
ਲੈ, ਮੇਰੀ ਤਾਂ ਇਸ ਘਰ 'ਚ ਇੱਜ਼ਤ ਹੀ ਨਹੀਂ ਹੈਗੀ, ਤੇ ਜਦੋਂ ਮੇਰੀ ਇੱਜ਼ਤ ਨਹੀਂ ਹੈਗੀ ਮੈਂ ਕੀ ਕਰਨਾ ਇੱਥੇ ਰਹਿ ਕੇ? ਮੈਂ ਤਾਂ ਚੱਲੀ ਆਂ ਆਪਣੇ ਪੇਕੇ।
ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ? ਇੱਜ਼ਤ ਕਿਉਂ ਨਹੀਂ ਹੈਗੀ ਤੇਰੇ ਘਰ 'ਚ? ਤੇਰਾ ਆਪਦਾ ਘਰ ਹੈਗਾ। ਕੋਈ ਗੱਲ ਹੋਈ ਹੈਗੀ? ਸਿੱਧਾ ਸਿੱਧਾ ਦੱਸ ਮੈਨੂੰ ਕੀ ਹੋਇਆ।
ਆਪਦਾ ਘਰ? ਜੋ ਆਪਣੀ ਮਾਂ ਨੂੰ ਪੁੱਛੋ ਹੁਣ ਘਰ ਕਿਹਦਾ ਹੋ ਗਿਆ।
ਕਿਉਂ, ਕਿਹਦਾ ਹੋਣਾ ਹੈਗਾ? ਆਪਣਾ ਘਰ ਆ, ਹੋਰ ਕਿਹਦਾ ਹੋਗਾ? ਉਹਨੇ ਕੀ ਘਰ ਵੇਚਤਾ ਹੈ?
ਆਹੋ, ਆ ਜਿਹੜੀ ਚਾਰ ਦਿਨ ਦੀ ਆਈ ਹੈ ਨਾ, ਉਹਨੇ ਆਪਣੀ ਮਾਂ ਨੂੰ ਪਿੱਛੇ ਲਾ ਰੱਖਿਆ।
ਉਹਨੇ ਕੀ ਕਹਿਤਾ ਹੋਣਾ?
ਮੇਰੇ ਵਰਗੀ ਨੂੰ ਚਾਰ ਸਾਲ ਹੋ ਗਏ ਇੱਥੇ ਵਿਆਹ ਕੇ ਆਈ ਨੂੰ, ਅੱਜ ਤੱਕ ਮੰਮੀ ਨੇ ਮੈਨੂੰ ਨਹੀਂ ਕਦੀ ਧੀ ਕਹਿ ਕੇ ਦੇਖਿਆ। ਉਹਨੂੰ ਬੜਾ ਪੁੱਤ ਪੁੱਤ ਕਰ ਰਹੀ ਹੈ, ਰੋਟੀਆਂ ਖਵਾ ਰਹੀ ਹੈ ਉਹਨੂੰ ਗਰਮ ਗਰਮ।
ਉਹ ਲੈ, ਹੁਣ ਰੋਟੀ ਪਾਣੀ ਤਾਂ ਖਾਣਾ ਹੀ ਹੈ, ਇਹ ਕਿਹੜੀ ਗੱਲ ਹੋਈ ਲੜਨ ਵਾਲੀ? ਹੁਣ ਉਹ ਜਿਉਂਦੀ ਜਾਗਦੀ ਅੱਖ ਨੂੰ ਰੋਟੀ ਨਾ ਖਾਊ, ਹੋਰ ਕੀ ਕਰੂਗਾ ਉਹ?
ਨਹੀਂ, ਉਹ ਆਪਣੇ ਆਪ ਵੀ ਲਾ ਸਕਦੀ ਹੈ।
ਉਹ ਚੱਲ ਮੰਮੀ ਰੋਟੀ ਲਾਹੀ ਜਾਂਦੀ ਹੋਣੀ ਆ, ਤਾਂ ਉਹਨੇ ਲਾ ਕੇ ਖਵਾਤੀ ਹੋਣੀ ਆ ਵੀ ਚੱਲ ਤੂੰ ਖਾ ਲਾ।
ਹਾਂ ਹਾਂ, ਹੁਣ ਤਾਂ ਤੁਸੀਂ ਵੀ ਉਹਨਾਂ ਦੀ ਸਾਈਡ ਲੈਣੀ ਹੈ, ਤੁਸੀਂ ਕਿਹੜਾ ਮੇਰੀ ਸਾਈਡ ਲਓਗੇ?
ਉਹ ਤੂੰ ਉਹਦਾ ਸਰੀਕਾ ਕਿਉਂ ਕਰਦੀ ਹੋ ਕਿ ਆਪਣੀ ਕੋਈ ਫੈਮਿਲੀ ਦਾ ਮੈਂਬਰ ਹੈਗਾ? ਉਹਨੇ ਦੋ ਮਹੀਨੇ ਰਹਿਣਾ ਹੈਗਾ, ਇਹ ਤੋਂ ਬਾਅਦ ਜ਼ਿਆਦਾ ਕੀ ਪਤਾ ਕਿੱਧਰ ਜਾਣਾ।
ਆਹੋ, ਦੋ ਮਹੀਨੇ, ਜਿਸ ਹਿਸਾਬ ਨਾਲ ਉਹਦੇ ਲੱਛਣ ਨੇ ਨਾ, ਮੰਮੀ ਤਾਂ ਉਹਨੂੰ ਇੰਨਾ ਪੁੱਤ ਪੁੱਤ ਕਰਕੇ ਬੁਲਾਉਂਦੀ ਆ, ਮੈਨੂੰ ਤਾਂ ਨਹੀਂ ਲੱਗਦਾ ਉਹ ਹੁਣ ਛੇਤੀ ਘਰੋਂ ਜਾਊਗੀ।
ਉਹ ਚੱਲ ਆਪਾਂ ਨੇ ਵੀਰੋ ਗੱਲ ਤੋਂ ਕੀ ਲੈਣਾ ਹੈਗਾ, ਆਪਾਂ ਨੇ ਰੈਂਟ ਲੈਣ ਤੱਕ ਮਤਲਬ ਹੈਗਾ। ਅਗਲਾ ਮਹੀਨਾ ਰਹਿੰਦਾ, ਰੈਂਟ ਦਿੰਦਾ, ਚਾਹੇ ਖਾਵੇ ਪੀਵੇ ਚਾਹੇ ਊਂ ਰਹੇ, ਆਪਾਂ ਨੂੰ ਕੀ ਹੈ ਉਹਦੇ ਤੋਂ ਲੈਣਾ।
ਦੇਖੋ ਜੀ, ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ ਜਾਂ ਉਹ ਰਹੂਗੀ।
ਉਹ ਆ ਪ੍ਰੀਤ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ? ਅੱਗੇ ਮੈਂ ਰਹੂੰਗੀ ਜਾਂ ਉਹ ਰਹੂਗੀ?
ਮੈਨੂੰ ਨਹੀਂ ਪਤਾ।
ਤੇਰਾ ਆਪਦਾ ਘਰ ਹੈਗਾ, ਤੂੰ ਉਹਦੇ ਕਹਿਣ ਤੇ ਰਹਿਣਾ ਇੱਥੇ।
ਮੇਰਾ ਘਰ, ਜੇ ਮੇਰਾ ਘਰ ਹੁੰਦਾ ਤਾਂ ਮੰਮੀ ਮੈਨੂੰ ਇੱਜ਼ਤ ਦਿੰਦੇ, ਮੈਨੂੰ ਵੀ ਕਹਿੰਦੇ ਵੀ ਹਾਂ ਪੁੱਤ ਤੂੰ ਐਂ ਕਰ ਲਾ, ਪੁੱਤ ਪੁੱਤ ਕਰਦੇ। ਉਹ ਤਾਂ ਮੈਨੂੰ ਤਾਂ ਪੁੱਛਦੇ ਤੱਕ ਵੀ ਨਹੀਂ।
ਉਹ ਨਹੀਂ ਪ੍ਰੀਤ, ਇਹ ਤਾਂ ਤੂੰ ਐਵੇਂ ਗਲਤਫਹਿਮੀ 'ਚ ਤੁਰੀ ਫਿਰਦੀ ਆ। ਤੇਰੇ ਬਾਰੇ ਏਦਾਂ ਮੰਮੀ ਨੇ ਕਦੇ ਸੋਚਿਆ? ਤੈਨੂੰ ਅੱਜ ਤੱਕ ਕਿਤੇ ਉੱਚਾ ਨੀਵਾਂ ਨਹੀਂ ਬੋਲੀ।
ਉੱਚਾ ਨੀਵਾਂ ਨਹੀਂ ਬੋਲੀ, ਪਤਾ ਹੀ ਹੈ ਮੈਨੂੰ ਕੀ ਚੱਲ ਰਿਹਾ ਇਸ ਘਰ 'ਚ।
ਉਹ ਦੇਖ ਪ੍ਰੀਤ, ਇਹ ਸਿਰਫ ਤੇਰਾ ਇੱਕ ਵਹਿਮ ਹੈਗਾ, ਐਦਾਂ ਦਾ ਕੁਝ ਨਹੀਂ ਹੈਗਾ ਜਿਵੇਂ ਦਾ ਤੂੰ ਸੋਚੀ ਜਾਂਦੀ ਹੈ। ਬਾਕੀ ਸਿਰ ਜਿਹੜੀ ਸਾਰੀ ਗੱਲਬਾਤ ਸੀ ਮੰਮੀ ਨਾਲ ਮੈਂ ਪਹਿਲਾਂ ਹੀ ਕਲੀਅਰ ਕਰਤੀ ਸੀ।
ਤੁਸੀਂ ਤਾਂ ਕਲੀਅਰ ਕਰਤੀ ਸੀ, ਪਰ ਮੈਨੂੰ ਉਹ ਕੁੜੀ ਦੇ ਲੱਛਣ ਠੀਕ ਨਹੀਂ ਲੱਗਦੇ।
ਕਿਉਂ, ਕੁੜੀ ਨੇ ਕੀ ਕਹਿਤਾ?
ਦੇਖਿਆ ਮੈਂ ਉਹਨੂੰ, ਬੜਾ ਤਿਆਰ ਸ਼ਿਆਰ ਹੋ ਕੇ ਜਾਂਦੀ ਹੈ। ਮੈਨੂੰ ਕੀ ਪਤਾ ਹੁਣ ਕਿੱਥੋਂ ਆਈ ਹੈ ਉਹ, ਕੀ ਪਤਾ ਆਪਾਂ ਨੂੰ ਅਸਲੀ ਘਰ ਦੱਸਿਆ ਵੀ ਹੈ ਕਿ ਨਹੀਂ ਦੱਸਿਆ। ਆਪਣੇ ਮਾਪਿਆਂ ਦਾ ਹੁਣ ਤੱਕ ਨਹੀਂ ਦੱਸਿਆ ਵੀ ਉਹ ਕਿੱਥੋਂ ਹੈ।
ਓਏ ਆਪਾਂ ਕਿਹੜਾ ਉਹਦਾ ਘਰ-ਬਾਰ ਪੁੱਛ ਕੇ ਕੋਈ ਰਿਸ਼ਤਾ ਕਰਨਾ ਹੈਗਾ ਉਹਦਾ, ਆਪਾਂ ਅਗਲੀ ਕਿਤੋਂ ਮਰਜ਼ੀ ਹੋਵੇ। ਆਪਣੇ ਗੱਲ ਸਾਰੀ ਕਲੀਅਰ ਕਰਤੀ ਸੀ ਪਹਿਲਾਂ ਵੀ ਜੇ ਆਪਣੇ ਘਰੇ ਆਊਗੀ ਤਾਂ ਇਕੱਲੀ ਹੀ ਆਊਗੀ, ਰਾਸਤੇ 'ਚ ਕਿਸੇ ਕੋਲੇ ਖੜਨਾ ਨਹੀਂ ਤੇ ਸਾਨੂੰ ਕਿਸੇ ਗੱਲ ਦਾ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ ਪਿੰਡ 'ਚ। ਉਹ ਗੱਲ ਠੀਕ ਹੈਗੀ। ਹੁਣ ਆਪਾਂ ਨੇ ਕੀ ਲੈਣਾ, ਚਾਹੇ ਅਗਲੀ ਤਿਆਰ ਹੋ ਕੇ ਜਾਵੇ ਚਾਹੇ ਨਾ, ਆਪਾਂ ਕਿਹੜਾ ਜਾਂਦੇ ਨਹੀਂ ਸੀ ਪੜ੍ਹਾਈ ਟਾਈਮ।
ਮੇਰੀ ਗੱਲ ਸੁਣ ਲਓ, ਫੇਰ ਤਾਂ ਇੱਕੋ ਹੀ ਗੱਲ ਆ, ਮੈਂ ਆਪਣੇ ਬੈਗ 'ਚ ਕੱਪੜੇ ਪਾਉਣ ਲੱਗੀ ਹਾਂ ਤੇ ਮੈਂ ਇਸ ਘਰ 'ਚੋਂ ਜਾ ਰਹੀ ਹਾਂ।
ਉਹ ਲੈ ਪ੍ਰੀਤ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਤੂੰ ਕਿਉਂ ਜਾਣਾਗਾ? ਕੋਈ ਨਾ ਤੂੰ ਬੈਠ ਤੇ ਮੈਂ ਮਾਂ ਨਾਲ ਕਰਦਾ ਗੱਲ। ਤੂੰ ਨਾ ਤੂੰ ਨਾ ਐਵੇਂ ਕੁਛ ਪੁੱਠਾ ਸਿੱਧਾ ਸੋਚੀ ਜਾ।
ਕਰ ਲਓ ਗੱਲ। ਇਹ ਵੀ ਨਾ ਆਪਣੀ ਮਾਂ ਵਰਗਾ ਹੀ ਹੈ ਜਮਾਂ, ਮੇਰੀ ਤਾਂ ਕਿਸੇ ਗੱਲ ਨੂੰ ਸੀਰੀਅਸ ਲੈਂਦਾ ਹੀ ਨਹੀਂ ਹੈਗਾ। ਨਾਲੇ ਮੈਂ ਇੰਨੀ ਵਾਰ ਕਿਹਾ, ਜਿਸ ਦਿਨ ਉਹ ਪਹਿਲੀ ਵਾਰ ਆਈ ਸੀ ਨਾ, ਉਦਣ ਹੀ ਮੈਂ ਕਹਿਤਾ ਸੀ ਵੀ ਇਹ ਮੈਨੂੰ ਠੀਕ ਨਹੀਂ ਲੱਗਦੀ। ਪਤਾ ਨਹੀਂ ਹੁਣ ਗੱਲ ਕਰੂਗਾ ਵੀ ਕਿ ਨਹੀਂ ਕਰੂਗਾ।
ਮਾਂ, ਗੱਲ ਸੁਣ ਮੇਰੀ।
ਹਾਂ ਪੁੱਤ। ਹਾਂ ਹਾਂ, ਇਹ ਕੀ ਹੋ ਗਿਆ? ਕਿਵੇਂ ਭ- ਭੱਜਿਆ ਆਇਆਗਾ?
ਉਹ ਭੱਜਿਆ ਆਇਆਗਾ। ਉਹ ਪ੍ਰੀਤ ਦਾ ਦੇਖ ਲੈ ਪਹਿਲਾਂ ਕੀ ਬੋਲੀ ਜਾਂਦੀ ਹੈ ਮੈਨੂੰ, ਕਹਿੰਦੀ ਮੈਂ ਤਾਂ ਪੇਕੇ ਜਾਂਦੀ ਆ ਕਹਿੰਦੀ ਆਪਦੀ।
ਹਾਂ, ਕਿਉਂ ਪੇਕੇ ਜਾਂਦੇ? ਕੀ ਹੋ ਗਿਆ ਇਹ ਜਿਹਾ?
ਕੀ ਹੋਣਾ ਸੀਗਾ, ਉਹਨੇ ਤੈਨੂੰ ਦੇਖਿਆ ਹੋਊਗਾ ਕੁੜੀ ਨਾਲ ਤੂੰ ਜ਼ਿਆਦਾ ਹੱਸ ਖੇਡ ਕੇ ਗੱਲਾਂ ਮਾਰਦੀ ਹੋਵੇਂਗੀ, ਉਹਨੂੰ ਕੁਛ ਬਣਾ ਕੇ ਖਵਾਉਂਦੀ ਪਿਆਉਂਦੀ ਹੋਵੇਗੀ, ਉਹ ਗੱਲ ਉਹਨੂੰ ਚੰਗੀ ਨਹੀਂ ਲੱਗੀ।
ਹਾਂ। ਹੂੰ। ਓਹੋ, ਅਸੀਂ ਉਹੀ ਗੱਲਾਂ ਦਿਲ ਤੇ ਲਾ ਲਈਆਂ ਉਹਨੇ।
ਓਏ ਹੋਰ ਜਨਾਨੀਆਂ ਦਾ ਕੀ ਹੁੰਦਾ ਹੈਗਾ, ਗਿੱਚੀ ਪਿੱਛੇ ਮੱਤ ਹੁੰਦੀ ਹੈ। ਉਹਨੂੰ ਆਇਆ ਹੈਗਾ ਵੀ ਮੇਰੇ ਨਾਲ ਜਦ ਤੂੰ ਨਹੀਂ ਸਮਝਣ ਲੱਗ ਗਈ ਵੀ ਨੂੰ ਤਾਂ ਮੈਂ ਆ, ਕਹਿੰਦੀ ਮੈਨੂੰ ਤਾਂ ਕਿਤੇ ਪਿਆਰ ਨਾਲ ਬੁਲਾਇਆ ਨਹੀਂ।
ਵਾਹ, ਪਿਆਰ ਨਾਲ ਹੋਰ ਮੈਂ ਕਿਵੇਂ ਬੁਲਾਵਾਂ ਪੁੱਤ ਉਹਨੂੰ? ਪਿਆਰ ਨਾਲ ਹੀ ਬੁਲਾਉਣੀ ਆ, ਕੰਮ ਕਰਦੀ ਆ, ਰੋਟੀ ਟੁੱਕ ਪਕਾਉਣੀ ਆ, ਕੀ ਕਰਨ ਜਾ ਲੀੜੇ ਧੋ ਲੂ, ਪੋਚੇ ਲਾ ਲੂ, ਕੰਮ ਧੰਦਾ ਸਾਰਾ ਮੈਂ ਕਰਦੀ ਆ।
ਉਹ ਪਰ ਗੱਲ ਤਾਂ ਉਹਦੀ ਵੀ ਸਹੀ ਹੈ ਨਾ ਮਾਂ, ਆਪਾਂ ਨੇ ਜਿਹੜਾ ਕਿਰਾਏਦਾਰ ਰੱਖਿਆ ਹੈਗਾ ਉਹਨੂੰ ਕਿਰਾਏਦਾਰ ਦੀ ਤਰ੍ਹਾਂ ਰੱਖੋ। ਆਪਾਂ ਕੀ ਉਹਦੇ ਨਾਲ ਕੋਈ ਘਰ ਦਾ ਮੈਂਬਰ ਬਣਾਉਣਾ ਉਹਨੂੰ ਜਾਂ ਰਿਸ਼ਤੇਦਾਰੀ ਪਾਉਣੀ ਉਹਦੇ ਨਾਲ ਕੋਈ।
ਪੁੱਤ ਮੇਰੀ ਗੱਲ ਸੁਣ, ਉਹ ਕੁੜੀ ਨਾ ਹੁਣ ਸਾਰਾ ਕੰਮ ਕਰਾ ਕੇ ਜਾਂਦੀ ਹੈ, ਪੋਚੇ ਪੂਚੇ ਲਾ ਆਉਂਦੀ ਹੈ। ਇਸੇ ਨੇ ਕਹਿਤਾ ਸੀ ਪ੍ਰੀਤ ਨੇ, ਕਹਿੰਦੀ ਮੇਰੇ ਨਾਲ ਕੰਮ ਕਰਾ ਕੇ ਜਾਇਆ ਕਰ। ਉਹ ਚੱਲ ਸਾਰਾ ਕੰਮ ਕਰਾ ਜਾਂਦੀ ਹੈ ਤੇ ਫਿਰ ਕਿੱਡੀ ਖਾਸ ਗੱਲ ਜੇ ਦੋ ਰੋਟੀਆਂ ਦੇ ਦੇਣੇ ਉਹਨੂੰ, ਪੁੰਨੀ ਆ ਰੋਟੀ ਦਾ ਤਾਂ।
ਓਏ ਰੋਟੀਆਂ ਤਾਂ ਦੇ ਦਿੰਦੇ ਆ, ਪਰ ਆਪੇ ਬੰਦਾ ਬਣਾ ਲੇ ਆਪੇ ਖਾ ਲੇ, ਇਹ ਥੋੜੀ ਹੈ ਕਿ ਤਾਜ਼ੀਆਂ ਤੱਤੀਆਂ ਪਕਾ ਕੇ ਦੇਣੀਆਂ ਨੇ ਇਹਨੂੰ।
ਬਸ ਉਹੀ ਇਹਨੂੰ ਗਲਤਫਹਿਮੀ ਹੋ ਗਈ।
ਉਹ ਚੱਲ ਮੈਂ ਚਾਹੇ ਗਲਤਫਹਿਮੀ ਹੋ ਗਈ ਚਾਹੇ ਸੱਚੀ ਗੱਲ ਹੈ, ਕੁਛ ਵੀ ਹੈਗਾ, ਪਰ ਆਪਾਂ ਉਹਦੇ ਘਰ ਦੇ ਵਿੱਚ ਕਲੇਸ਼ ਕਿਸੇ ਕਰਕੇ ਜ਼ਰੂਰੀ ਪਾਉਣਾ ਹੈਗਾ? ਜੇ ਉਹਨੂੰ ਨਹੀਂ ਚੰਗਾ ਲੱਗਦਾ ਤਾਂ ਨਾ ਕਰ।
ਚੱਲ ਕੋਈ ਨਾ, ਮੈਂ ਇਦੋਂ ਮੁੜ ਕੇ ਹੁਣ ਨਾ ਬੁਲਾਉਂਗੀ। ਫਿਰ ਉਹ ਕੁੜੀ ਦੇ ਢਿੱਡ ਚ ਐਂ ਜਾਊ, ਇਹ ਖਾਨੀ ਆਂਟੀ ਪਤਾ ਨੀ ਕਾਹਤੋਂ ਬੁਲਾਉਣੋਂ ਹਟ ਗਈ।
ਉਹ ਯਾਰ ਬੁਲਾਉਣਾ ਨਹੀਂ, ਬੁਲਾਓ, ਐ ਨਹੀਂ ਕਹਿੰਦਾ ਵੀ ਬੁਲਾਓ ਨਾ, ਪਰ ਮਤਲਬ ਦਾ ਇਹ ਨਾ ਹੋਵੇ ਵੀ ਸਾਰਾ ਦਿਨ ਹੀ ਆਪਾਂ ਹਾਸਾ ਠੱਠਾ ਚੱਲੀ ਜਾਵੇ ਬੰਦੇ ਨਾਲ।
ਵੀ ਪੁੱਤ ਸਾਰਾ ਦਿਨ ਉਹ ਕਿਹੜਾ ਹੁੰਦੀ ਆ, ਤੂੰ ਤੂੰ ਐਂ ਦੇਖ, ਤੜਕੇ ਉਹ ਸਵਾ ਅੱਠ ਵਜੇ ਵਗ ਜਾਂਦੀ ਆ, ਹੱਥ ਨੇ ਛੇ ਵਾਲ ਤੇ ਆਉਂਦੀ ਆ।
ਉਹ ਕੋਈ ਗੱਲਬਾਤ ਕਰਨੀ ਹੁੰਦੀ ਉਹਦੇ ਸਾਹਮਣੇ ਨਾ ਕਰਿਆ ਕਰ, ਬਸ ਮੈਂ ਤਾਂ ਤੈਨੂੰ ਇੰਨਾ ਕਹਿ ਦਿੰਦਾ ਵੀ ਆਪਾਂ ਕਿਸੇ ਮਗਰ ਲੱਗ ਕੇ ਆਪਦੇ ਘਰ 'ਚ ਨਾ ਕਲੇਸ਼ ਪਾਓ। ਇਹ ਗੱਲ ਨੂੰ ਮੈਂ ਵੀ ਚੱਲ ਸਮਝਦਾ ਹੈਗਾ ਵੀ ਚੱਲ ਬੰਦਾ ਆਪਦੇ ਕੋਲੇ ਰਹਿੰਦਾ ਹੈਗਾ, ਦੋ ਮਿੰਟ ਗੱਲਾਂ ਬਾਤਾਂ ਕਰਨ, ਪਰ ਉਹ ਨਹੀਂ ਨਾ ਸਮਝਦੀ।
ਹਾਂ, ਫਿਰ ਉਸੇ ਨੂੰ ਬਸ ਊਂ ਕੋਈ ਗਲਤਫਹਿਮੀ ਹੋ ਗਈ। ਚਾਹੇ ਦੁਬਾਰਾ ਮੈਂ ਕਹਿੰਦੀ ਨੀ।
ਬਸ ਫਿਰ ਤੂੰ ਅੱਗੇ ਤੋਂ ਇਹੋ ਜਿਹਾ ਕੁਝ ਕਰੀ ਵੀ ਨਾ, ਐਵੇਂ ਵਾਧੂ ਦਾ ਘਰ 'ਚ ਕਲੇਸ਼ ਪਊਗਾ।
ਉਹ ਵਿਚਾਰੀ ਤੜਕੇ ਜਾਂਦੀ, ਆਥਣੇ ਆਉਂਦੀ ਐ, ਆਥਣੇ ਮੈਂ ਉਹਦੇ ਕੋਲੇ ਪੈ ਜਾਂਦੀ ਆ। ਮੈਂ ਤਾਂ ਕਦੇ ਕਦੇ ਸਲਾਹ ਹੁੰਦੀ ਅੰਦਰ ਮੈਨੂੰ ਗਰਮੀ ਦੀ, ਮੈਂ ਮੂਹਰੇ ਮੰਜਾ ਡਾਹ ਲੈਣੀ ਐ। ਊਈਂ ਉਸੇ ਨੂੰ ਕੋਈ ਵਹਿਮ ਹੋ ਗਿਆ।
ਉਹ ਚੱਲ ਮਾਂ, ਹੁਣ ਤਾਂ ਉਹਨੇ ਮੈਨੂੰ ਆਖਿਆ ਕਿ ਨਹੀਂ ਮੈਂ ਪੇਕੇ ਜਾਨੀ ਆ, ਤਾਂ ਹੁਣ ਮੈਂ ਹਰ ਇੱਕ ਨੂੰ ਮੈਂ ਰੋਕਤਾ, ਮੈਂ ਕਿਹਾ ਕੋਈ ਨਾ ਤੂੰ ਇਹੋ ਜਿਹਾ ਨਾ ਹੋਵੇ, ਮੈਂ ਆਪੇ ਮਾਂ ਨੂੰ ਸਮਝਾ ਦਿੰਦਾ।
ਤੇ
ਕੱਲ ਨੂੰ ਜੇ ਸੱਚੀਓ ਬਾਗੀ ਸਾਡੇ 'ਚ ਫਰਕ ਪੈ ਜਾਊ।
ਮੇਰੀ ਗੱਲ ਸੁਣ, ਉਹਨੂੰ ਕਹਿ ਦੇ ਕਿਤੇ ਜਾਣ ਦੀ ਲੋੜ ਨਹੀਂ। ਚੱਲ ਮੈਂ ਕਹਿੰਦੀ ਨਹੀਂ, ਅਗਲੀ ਆਪਦੀਆਂ ਪਕਾਵੇ ਖਾਵੇ, ਠੀਕ ਹੈ ਨਾ?
ਆਹੋ, ਐਵੇਂ ਨਾ ਤੂੰ ਹੁਣ ਵਾਧੂ ਦਾ।
ਜਾਂ ਕਹਿ ਦੇ ਮਾੜਾ ਜਿਹਾ ਜਾ ਕੇ।
ਕੋਈ ਨਾ, ਹੁਣ ਤਾਂ ਮੈਂ ਆਪੇ ਸਮਝਾ ਲੈਂਦਾ ਗਾ, ਨਾਲ ਤੂੰ ਵੀ ਮਾੜਾ ਜਿਹਾ ਗੌਰ ਕਰੀ ਗੱਲ।
ਕਹਿ ਦੇ। ਹਮ, ਠੀਕ ਆ, ਮੈਂ ਕੁਛ ਨਹੀਂ ਕਹਿੰਦੀ।
ਚੰਗਾ।
ਮਾੜਾ ਦੁੱਧ ਨੂੰ ਉਬਾਲਾ ਦੇ ਦਿਆਂ।
ਇਹਨੇ ਤਾਂ ਜਮਾਂ ਹੀ ਸ਼ਰਮ ਲਾ ਰੱਖੀ ਐ। ਅੱਗੋਂ ਕਹਿੰਦੀ ਸੀ ਮੈਂ ਚਾਰ ਵਜੇ ਆ ਜਾਇਆ ਕਰੂੰਗੀ, ਵੱਜੇ ਪੰਜ ਪਏ ਨੇ, ਪਤਾ ਨਹੀਂ ਕਿੱਥੇ ਖੇਹ ਖਾ ਕੇ ਆਉਂਦੀ ਐ। ਨਾਲੇ ਇਹਦੇ ਮਾਂ-ਪਾਪਾ ਨੂੰ ਕਿਹੜਾ ਪਤਾ ਹੈ ਵੀ ਇਹ ਇੱਥੇ ਰਹਿ ਰਹੀ ਹੈ, ਖਬਰਾਂ ਕੀ ਝੂਠ ਬੋਲ ਕੇ ਆਈ ਹੋਊਗੀ। ਨਾ ਇਹਦੇ ਹੱਥ 'ਚ ਕਾਪੀ ਹੈ, ਨਾ ਕੋਈ ਕਿਤਾਬ ਹੈ, ਪਤਾ ਨਹੀਂ ਕਿੱਥੋਂ ਆਈ ਹੈ। ਉੱਤੋਂ ਸਾਡੇ ਮੁੰਡੇ ਦੀਆਂ ਇਹਦੇ ਬੈਗ 'ਚੋਂ ਨਿਕਲੀਆਂ ਫੋਟੋਆਂ। ਹਾਏ ਰੱਬਾ, ਕਿਤੇ ਕੋਈ ਚੱਕਰ ਚੁੱਕਰ ਤਾਂ ਨਹੀਂ ਇਹਨਾਂ ਦਾ ਚੱਲ ਰਿਹਾ ਦੋਵਾਂ ਦਾ। ਮੈਨੂੰ ਨਾ ਗੱਲ ਕਰਨੀ ਪੈਣੀ ਹੈ ਇਹਨਾਂ ਨਾਲ ਤੇ ਦੱਸਣਾ ਹੀ ਪੈਣਾ ਵੀ ਉਹਦੇ ਬੈਗ 'ਚੋਂ ਨਾ ਇਹਦੀਆਂ ਫੋਟੋਆਂ ਨਿਕਲੀਆਂ ਨੇ ਤੇ ਮੁੰਡਾ ਹਾਲ ਤੱਕ ਘਰੇ ਨਹੀਂ ਆਇਆ, ਕਿਤੇ ਇਹਦੇ ਪਿੱਛੇ ਤਾਂ ਨਹੀਂ ਆਪਣਾ ਮੁੰਡਾ ਕੁਛ ਕਰ ਬੈਠਾ। ਇਹੋ ਜਿਹੀ ਜਨਾਨੀ ਨੂੰ ਅਸੀਂ ਘਰੇ ਲੈ ਕੇ ਆ ਗਏ। ਹਜੇ ਮਾਂ ਕਹਿੰਦੀ ਹੈ ਇਹ ਤਾਂ ਸਾਊ ਹੈ, ਮੂੰਹ ਤੋਂ ਲੱਗਦਾ ਇਹਦੇ ਵੀ ਸਾਊ ਹੋਊਗੀ। ਆ ਕੇ ਬਹਿ ਗਈ ਉੱਥੇ ਹੁਣ। ਹੁਣ ਫੇਰ ਦੇਖੀ ਮੰਮੀ ਨੇ ਇਹਦੀਆਂ ਨਾਲ ਦੀ ਨਾਲ ਤਾਰੀਫਾਂ ਸ਼ੁਰੂ ਕਰ ਦਿੱਤੀਆਂ ਨੇ, ਆ ਗਈ ਪੁੱਤ, ਚਾਹ ਪੀ ਲੈ, ਐਂ ਕਰ ਲੈ। ਮੈਂ ਲਾਉਂਦੀ ਹਾਂ ਮੰਮੀ ਨੂੰ ਫੋਨ, ਮੈਂ ਦੱਸਦੀ ਹਾਂ ਮੰਮੀ ਨੂੰ ਵੀ ਇੱਥੇ ਆਹ ਕੁਛ ਚੱਲ ਰਿਹਾ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਕਿੱਥੇ ਠੀਕ ਆ ਮੰਮੀ? ਲੈ ਤੁਸੀਂ ਕਹਿ ਰਹੇ ਹੋ ਤਪੀ ਪਈ ਆ। ਤੁਹਾਨੂੰ ਹੁਣ ਮੈਂ ਕੀ ਦੱਸਾਂ, ਇੱਥੇ ਤਾਂ ਬਾਹਲਾ ਕੁਛ ਚੱਲ ਰਿਹਾ ਸਾਡੇ ਘਰ ਤਾਂ। ਮੇਰੀ ਗੱਲ ਸੁਣੋ, ਜਿਹੜੀ ਗੱਲ ਦੱਸਣ ਵਾਸਤੇ ਮੈਂ ਤੁਹਾਨੂੰ ਫੋਨ ਲਾਇਆ, ਫੋਨ ਇਸ ਗੱਲੋਂ ਕੀਤਾ, ਇਹ ਆਈ ਕਾਲਜ ਤੋਂ, ਕਹਿੰਦੀ ਮੈਂ ਸੈਂਟਰ 'ਚ ਜਾਂਦੀ ਹਾਂ। ਪਤਾ ਨਹੀਂ ਹੁਣ ਕਾਲਜ ਜਾਂਦੀ ਹੈ ਕਿਹੜਾ ਸੈਂਟਰ ਜਾਂਦੀ ਹੈ, ਹੁਣ ਕਿਹੜਾ ਦੱਸ ਕੇ ਗਈ ਹੈ। ਕੀ ਪਤਾ ਝੂਠ ਬੋਲ ਰਹੀ ਹੋਵੇ। ਨਾ ਇਹਦੇ ਹੱਥ 'ਚ ਕਾਪੀ ਨਾ ਕੋਈ ਕਿਤਾਬ, ਖਬਰਾਂ ਕਿੱਥੇ ਖੇਹ ਖਾ ਕੇ ਆਈ ਹੈ। ਤੇ ਇੱਕ ਗੱਲ ਹੋਰ ਮੰਮੀ, ਸਾਡੇ ਮੁੰਡੇ ਦੀਆਂ ਨਾ ਇਹਦੇ ਬੈਗ 'ਚੋਂ ਫੋਟੋਆਂ ਨਿਕਲੀਆਂ ਨੇ ਤੇ ਉੱਤੋਂ ਸਾਡਾ ਮੁੰਡਾ ਹਫ਼ਤਾ ਹੋ ਗਿਆ ਘਰੇ ਨਹੀਂ ਵੜਿਆ ਹੈਗਾ। ਹੋਰ ਕੀ ਮੰਮੀ, ਹੁਣ ਤਾਂ ਮੈਨੂੰ ਤਾਂ ਇਹੀ ਟੈਨਸ਼ਨ ਹੋਈ ਹੈ ਵੀ ਸਾਡਾ ਛੋਟਾ ਮੁੰਡਾ ਤਾਂ ਪੱਟਿਆ ਹੀ ਪੱਟਿਆ, ਕਿਤੇ ਮੇਰੇ ਘਰ ਵਾਲੇ ਤੇ ਨਾ ਅੱਖ ਰੱਖ ਲਏ ਇਹ। ਹਜੇ ਮੀਸਣੀ ਜੀ ਕਹਿੰਦੀ ਹੈ ਮੈਂ ਤਾਂ ਤੇਰੇ ਘਰ ਵਾਲੇ ਨੂੰ ਕਿੱਥੇ ਉਹ ਕਰਦੀ ਆ।
ਬਹੁਤ ਤੇਜ਼ ਹੈ ਮੰਮੀ, ਉਹੀ ਲੱਗਦਾ ਮੈਨੂੰ ਤਾਂ ਐਂ ਲੱਗਦਾ ਮੇਰਾ ਘਰ ਵੀ ਪੱਟੂਗੀ ਇਹ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ। ਆਹੋ, ਉੱਤੋਂ ਮੇਰੀ ਮਾਂ ਨੂੰ ਵੀ ਇਹਨੇ ਪਿੱਛੇ ਲਾ ਰੱਖਿਆ, ਮੇਰੀ ਸੱਸ ਨੂੰ। ਆਹ ਬੁੜੀ ਜੀ ਹੋਰ ਇਹਦੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਹੈਗੀ, ਐਂ ਕਰਦੀ ਐ, ਉਹ ਕਰਦੀ ਐ, ਸਿਰ ਤੇ ਚੁੰਨੀ ਲੈ ਕੇ ਰੱਖਦੀ ਐ। ਅੱਛਾ, ਜੇ ਹੁਣ ਉਹ ਸਿਰ ਤੇ ਚੁੰਨੀ ਲੈ ਕੇ ਰੱਖਦੀ ਐ, ਹੁਣ ਮੈਂ ਕਿੱਥੋਂ ਲੈ ਲੂੰਗੀ? ਮੰਮੀ ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਇਸ ਘਰ 'ਚ ਦੁਖੀ ਹੋ ਗਈ। ਮੈਂ ਤਾਂ ਇਹਨਾਂ ਨੂੰ ਵੀ ਕਹਿਤਾ ਸੀ ਵੀ ਜਾਂ ਤਾਂ ਉਹ ਰਹੂਗੀ ਜਾਂ ਮੈਂ ਰਹੂੰਗੀ ਇਸ ਘਰ 'ਚ। ਮੰਮੀ ਧਿਆਨ ਧਿਆਨ ਤਾਂ ਮੈਂ ਕੱਲੀ ਕੱਲੀ ਗੱਲ ਦਾ ਰੱਖਦੀ ਹਾਂ ਇਹਦਾ। ਮੈਂ ਇਹਦਾ ਬੈਗ ਚੈੱਕ ਤਾਂ ਹੀ ਕੀਤਾ ਸੀਗਾ। ਮੰਮੀ ਚਲ ਠੀਕ ਆ, ਕੋਈ ਆ ਰਿਹਾ, ਮੈਂ ਤੈਨੂੰ ਫੇਰ ਲਾਉਣੀ ਆ। ਇਹਨਾਂ ਨੇ ਤਾਂ ਨਾ ਦੁਖੀ ਕਰ ਲਿਆ ਮੈਨੂੰ।
ਬੇਬੇ।
ਹਾਂ ਪੁੱਤ।
ਬੇਬੇ ਕੀ ਕਰਦੀ ਆ?
ਚਾਹ ਨੂੰ ਉਬਾਲਾ ਜਿਹਾ ਦੇਈ ਜਾਂਦੀ, ਚਾਹ ਧਰੀ ਸੀਗੀ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ।
ਕੋਈ ਨਾ, ਮੈਂ ਕਰ ਲਈ ਚਾਹ ਤਾਂ।
ਅੱਛਾ, ਤੇ ਸਬਜ਼ੀ ਆਪਾਂ ਕੀ ਬਣਾਵਾਂਗੇ ਅੱਜ ਫਿਰ?
ਸਬਜ਼ੀ ਮੈਂ ਕਿਹਾ ਕੋਈ ਆ ਜਾਂਦੇ, ਹਜੇ ਕੋਈ ਆਇਆ ਨਹੀਂ ਭਾਈ। ਬਾਹਰ ਬਾਹਰ ਜਿਹਾ ਖੜਕਾਇਆ ਕਿਸੇ ਨੇ ਹਨਾ।
ਪਤਾ ਨਹੀਂ ਕੌਣ ਆ ਗਿਆ ਬੇਬੇ। ਹਾਂ।
ਜਾਂ ਦੇਖ ਕੇ ਆ ਮਾੜਾ ਜਿਹਾ, ਕਿ ਮੈਂ ਦੇਖ ਕੇ ਆਵਾਂ?
ਨਾ ਕੋਈ ਨਹੀਂ ਬੇਬੇ, ਮੈਂ ਦੇਖ ਆਉਣੀ ਆ। ਹਨਾ?
ਜਾਂ ਦੇਖ ਦੇਖ ਕੇ ਆ ਮਾੜਾ ਜਿਹਾ।
ਚਾਹ ਨਾ ਨਿਕਲ ਜੇ ਕਿਤੇ।
ਹਾਂ, ਮੇਰੀ ਨਿਗਾਹ ਹੀ ਕੋਈ।
ਉਹ ਤੂੰ ਤੂੰ ਇੱਥੇ ਹੀ ਕਰਦੀ ਆ?
ਨਹੀਂ, ਤੂੰ ਐਂ ਦੱਸ ਪਹਿਲਾਂ ਵੀ ਤੈਨੂੰ ਮੇਰਾ ਐਡਰੈਸ ਕਿਹਨੇ ਦਿੱਤਾ? ਤੂੰ ਇੱਥੇ ਕਰਨ ਆਇਆ ਮੇਰੇ ਪਿੱਛੇ ਪਿੱਛੇ?
ਓਏ ਮੈਨੂੰ ਤੇਰਾ ਐਡਰੈਸ ਅਡਰੂਸ ਕਿਸੇ ਨੇ ਦਿੱਤਾ ਹੈਗਾ। ਤੈਨੂੰ ਐ ਪਤਾ ਮੇਰਾ ਘਰ ਆ ਇਹ।
ਤੇਰਾ ਘਰ ਹੈ ਇਹ? ਮੈਂ ਇੱਥੇ ਕਿਰਾਏ ਤੇ ਕਮਰਾ ਲਿਆ, ਠੀਕ ਆ? ਬਕਵਾਸ ਨਾ ਕਰ, ਤੇਰਾ ਘਰ ਨਹੀਂ ਹੋ ਸਕਦਾ ਇਹ। ਤੇ ਨਾਲੇ ਹਾਂ, ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦਾ?
ਓ ਯਾਰ ਫੋਨ ਤਾਂ ਮੇਰਾ ਬੰਦ ਹੋ ਗਿਆ, ਡਿੱਗ ਪਿਆ ਸੀਗਾ ਫੋਨ।
ਹੂੰ, ਬੰਦ ਹੋ ਗਿਆ ਫੋਨ, ਵਿਆਹ ਕਰਾਉਣ ਵਾਲੇ ਫੋਨ ਨਹੀਂ ਡਿੱਗਿਆ ਤੇਰਾ।
ਉਹ ਚੱਲ ਕੋਈ ਗੱਲ ਨਹੀਂ।
ਤੂੰ ਐਂ ਕਰ, ਦਫਾ ਹੋ ਜਾ ਉਰੋਂ, ਠੀਕ ਹੈ? ਇਸ ਘਰ 'ਚ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਇੱਥੇ ਰੈਂਟ ਤੇ ਸਿਰਫ ਮੈਂ ਰਹਿੰਦੀ ਹਾਂ, ਠੀਕ ਹੈ?
ਉਹ ਤੂੰ ਕਮਾਲ ਕਰੀ ਜਾਨੀ ਆ, ਮੇਰਾ ਘਰ ਹੈ, ਮੇਰੇ ਘਰੇ ਖੜ ਕੇ ਮੈਨੂੰ ਕਹੀ ਨੇ ਦਫਾ ਹੋ ਜਾ। ਤੇਰਾ ਦਿਮਾਗ ਦਮੂਗ ਖਰਾਬ ਹੋ ਗਿਆ? ਮੇਰੀ ਗੱਲ ਸੁਣ, ਜਾ ਕੇ ਮੇਰੀ ਮਾਂ ਨੂੰ ਪੁੱਛ ਵੀ ਦੀਪ ਤੁਹਾਡਾ ਕੀ ਲੱਗਦਾ।
ਚੱਲ ਮੈਂ ਤਾਂ ਕੀ ਪੁੱਛਣਾ, ਵਗ ਜਾ ਅੰਦਰ।
ਨਾਲੇ ਮੇਰੀ ਗੱਲ ਸੁਣ, ਤੈਨੂੰ ਮੇਰੇ ਘਰ ਦਾ ਐਡਰੈਸ ਕਿਹਨੇ ਦਿੱਤਾ ਤੇ ਤੂੰ ਇੱਥੇ ਕਿਵੇਂ ਆ ਗਈ?
ਐਡਰੈਸ ਦਿੱਤਾ ਨਹੀਂ, ਠੀਕ ਹੈ? ਮੈਂ ਅੱਡੇ ਤੇ ਖੜੀ ਸੀ, ਤੈਨੂੰ ਫੋਨ ਲਾਈ ਗਈ, ਤੂੰ ਮੇਰੇ ਫੋਨ ਨਹੀਂ ਚੱਕੇ, ਨਾ ਤੂੰ ਮੇਰੇ ਕੋਈ ਮੈਸੇਜ ਦਾ ਰਿਪਲਾਈ ਕਰਿਆ, ਨਾ ਤੈਂ ਪੁੱਛਿਆ ਭਾਈ ਜਿਉਂਦੀ ਹੈ ਕਿ ਮਰ ਗਈ। ਹਾਰ ਕੇ ਮੈਨੂੰ ਇੱਕ ਬੇਬੇ ਮਿਲ ਗਈ, ਮੈਂ ਉਹਨੂੰ ਕਿਹਾ ਬੇਬੇ ਮੈਂ ਤਾਂ ਕਿਰਾਏ ਤੇ ਕਮਰਾ ਲੱਭਦੀ ਫਿਰਦੀ ਹਾਂ। ਉਹ ਕਹਿੰਦੀ ਚੱਲ ਆ ਜਾ ਪੁੱਤ, ਸਾਡੇ ਘਰੇ ਆ ਜਾ।
ਓਏ ਇਹੋ ਜਿਹਾ ਕਿਹੜਾ ਕਮਲਾ ਸੀ ਜਿਹਨੇ ਮੇਰਾ ਐਡਰੈਸ ਤੈਨੂੰ ਦਿੱਤਾ?
ਜਿਹੜੇ ਹਿਸਾਬ ਨਾਲ ਤੂੰ ਇਸ ਘਰ ਨੂੰ ਆਪਦਾ ਘਰ ਦੱਸਣ ਲੱਗ ਰਿਹਾ, ਉਸ ਹਿਸਾਬ ਨਾਲ ਤਾਂ ਫਿਰ ਤੇਰੀ ਮਾਂ ਹੀ ਕਮਲੀ ਸੀ ਜਿਹਨੇ ਤੇਰਾ ਐਡਰੈਸ ਦਿੱਤਾ ਮੈਨੂੰ।
ਤੂੰ ਨਾ ਜ਼ਬਾਨ ਸੰਭਾਲ ਕੇ ਬੋਲ, ਮੇਰੀ ਮਾਂ ਨੂੰ ਕਮਲੀ ਕੁਮਲੀ ਨਾ ਕਹਿ, ਇੱਥੇ ਤੇਰੀ ਸੰਗੀ ਦੱਬ ਦੂੰ ਮੈਂ, ਕਿਤੇ ਚੌੜ 'ਚ ਫਿਰਦੀ ਹੋਵੇਂ।
ਹਾਂ ਹਾਂ, ਹੁਣ ਤਾਂ ਤੂੰ ਸੰਗੀ ਦੱਬੇਂਗਾ ਹੀ। ਪਹਿਲਾਂ ਮੇਰੀ ਜ਼ਿੰਦਗੀ ਖਰਾਬ ਕਰਤੀ, ਨਾਲੇ ਮੈਨੂੰ ਘਰੋਂ ਬਾਹਰੋਂ ਕਢਾ ਕੇ ਧਰਤਾ, ਨਾਲੇ ਆਪਦੇ ਘਰੇ ਨਹੀਂ ਗੱਲ ਕਰਦਾ।
ਨਾ ਮੈਂ ਤੇਰੀ ਕੀ ਜ਼ਿੰਦਗੀ ਖਰਾਬ ਕਰਤੀ? ਤੂੰ ਨਾ ਆਉਂਦੀ, ਤੈਨੂੰ ਕਿਹਾ ਸੀ ਕਿਸੇ ਨੂੰ ਆਉਣ ਨੂੰ? ਤੈਨੂੰ ਬਥੇਰਾ ਕਿਹਾ ਵੀ ਖੜ ਜਾ ਭਾਈ ਛੇ ਮਹੀਨੇ, ਮੈਨੂੰ ਘਰੇ ਗੱਲ ਕਰ ਲੈਣ ਦੇ, ਘਰੇ ਗੱਲ ਕਰ ਲੈਣ ਦੇ। ਨਾ ਜੀ, ਮੈਂ ਤਾਂ ਆਉਣੀ ਆ, ਮੇਰਾ ਨਹੀਂ ਸਰਦਾ, ਮੇਰਾ ਜੀ ਨਹੀਂ ਲੱਗਦਾ।
ਹੂੰ ਚੱਲ ਕੋਈ ਗੱਲ ਨਹੀਂ, ਫਿਰ ਉਦੋਂ ਤੂੰ ਵੀ ਨਾ ਆਉਂਦਾ, ਨਾ ਹੁੰਦਾ ਵਿਆਹ। ਸੈਨ ਤਾਂ ਮੈਂ ਤੇਰੇ ਹੱਥ ਫੜ ਕੇ ਨਹੀਂ ਸੀ ਕਰਾਏ ਨਾ।
ਉਹ ਚੱਲ ਕੋਈ ਨਾ, ਹੁਣ ਤੂੰ ਬਕਵਾਸ ਨਾ ਕਰ। ਹੁਣ ਤੂੰ ਇੱਥੇ ਰਹਿ ਰਹੀ ਹੈ ਨਾ, ਆਪਦਾ ਇੱਥੋਂ ਸਮਾਨ ਚੱਕ ਤੇ ਤੁਰਦੀ ਬਣ।
ਮੈਂ ਨਹੀਂ ਜਾਂਦੀ ਕਿਤੇ। ਤੇਰੀ ਮੰਮੀ ਨੂੰ ਪੁੱਛ ਲਈ, ਦੇਖ ਲਈ ਕਿੰਨਾ ਕੁ ਭੇਜੂਗੀ ਮੈਨੂੰ, ਉਹ ਬਹੁਤ ਪਿਆਰ ਕਰਦੀ ਹੈ ਮੈਨੂੰ।
ਉਹ ਮੇਰੀ ਮਾਂ ਹੈ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਮੇਰੇ ਉੱਤੋਂ ਦੀ ਜਾਨ ਡੋਲਦੀ ਆ ਉਹ, ਠੀਕ ਆ ਨਾ? ਕੋਈ ਨਹੀਂ, ਮੈਂ ਕਰਦਾ ਗੱਲ, ਪਰੇ ਹੋ ਤੂੰ।
ਕੋਈ ਨਹੀਂ, ਇਹ ਤਾਂ ਲੱਗ ਜੂ ਪਤਾ ਵੀ ਕਿਹੜਾ ਕਿਹਨੂੰ ਘਰੋਂ ਕੱਢਦਾ।
ਬੇਬੇ, ਓ ਬੇਬੇ।
ਹਾਂ, ਆ ਗਿਆ? ਦਿਸ ਗਿਆ ਤੈਨੂੰ ਹੁਣ ਮਾਂ ਦਿਸ ਗਈ ਐ?
ਆ ਬੈਠੀ ਆ। ਹੋਰ ਦਿਸ ਗਈ।
ਨਾ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਾ ਆਈ? ਅੱਠ ਦਿਨ ਨੌ ਦਿਨ ਹੋ ਗਏ ਵੇ ਚੌਰਿਆ ਚੌਰਿਆ ਕਿਉਂ ਮੇਰੇ ਖੇ ਖਾਤੇ ਪਵਾਉਣਾ ਹੈ? ਮੈਨੂੰ ਬੁਲਬੁਲੀਆਂ ਦਿੰਦੀਆਂ ਨੇ ਉਹ ਦੋਨੇ, ਨਾ ਤਾਂ ਆਹ ਦਿੰਦਾ ਮੁੰਡਾ।
ਓਹੋ ਬੇਬੇ, ਤੈਨੂੰ ਪਤਾ ਤਾਂ ਹੈਗਾ, ਇਹ ਤਾਂ ਲੱਗਦੇ ਆ ਸਾਰੇ ਮੇਰੇ ਤੇ।
ਲੱਗਦੇ ਨਹੀਂ, ਸੱਚੀ ਗੱਲ ਹੀ ਕਹਿੰਦੇ ਨੇ।
ਉਹ ਚੱਲ ਚੰਗਾ, ਹੁਣ ਇੰਨੇ ਦਿਨਾਂ ਬਾਅਦ ਆਇਆ, ਕੋਈ ਪਾਣੀ ਧਾਣੀ ਪਿਆ ਦੇ, ਚਾਹ ਚੂ ਪਿਆ ਦੇ।
ਪਹਿਲਾਂ ਮੈਂ ਪਾਣੀ ਦਾ ਤਾਂ ਮੈਂ ਪਿਆ ਦੂੰ, ਮੈਨੂੰ ਐ ਦੱਸ ਵੀ ਤੇ ਉਹ ਅੱਠ ਨੌ ਦਿਨ ਰਿਹਾ ਕਿੱਥੇ ਆ?
ਓ ਬੇਬੇ, ਮੈਂ ਤਾਂ ਉੱਥੇ ਵਗ
ਤੈਨੂੰ ਘਰੇ ਮਾਂ ਦੀ ਯਾਦ ਹੀ ਨਹੀਂ ਆਈ?
ਯਾਦ ਤਾਂ ਮੈਨੂੰ ਤੇਰੀ ਬਥੇਰੀ ਆਉਂਦੀ ਸੀਗੀ। ਮੈਂ ਉੱਥੇ ਵਗ ਗਿਆ ਸੀਗਾ, ਸ਼ਿਮਲੇ ਵਗ ਗਿਆ ਸੀਗਾ, ਗਰਮੀ ਆ, ਮੈਂ ਲਿਆਜੀਆਂ ਨਾਲ ਵਗ ਗਿਆ, ਉਹ ਗੱਡੀ ਲੈ ਕੇ ਗਏ ਸੀਗੇ।
ਸ਼ਿਮਲੇ ਵਗ ਗਿਆ, ਤੈਨੂੰ ਐ ਨਹੀਂ ਨਾ ਹੈਗਾ ਵੀ ਮੇਰੀ ਮਾਂ ਉਹ ਪਤਾ ਜਦੋਂ ਵਾਹਨ ਦਾ ਹੋਈ ਗੱਲ ਉਹ ਕਰਾ ਕਰੂ ਲਵਾਈ ਜਾਂਦਾ। ਹੁਣ ਤਾਂ ਤੈਨੂੰ ਪਤਾ ਹੀ ਸੀ ਵੀ ਜ਼ੋਰ ਆ ਖੇਤ ਦਾ, ਤੇ ਤੂੰ ਮੌਜ ਨਾਲ ਹੀ ਟਲ ਗਿਆ।
ਉਹ ਚੱਲ ਕੋਈ ਨੀ, ਉਹ ਮੇਰੇ ਵੱਡੇ ਭਾਈ ਨੂੰ ਪਤਾ ਹੀ ਹੈ ਸਾਰਾ। ਹੈਂ।
ਅੱਛਾ, ਵੱਡੇ ਭਾਈ ਨੂੰ ਪਤਾ ਹੈ। ਉਹ ਪਤਾ ਜਿਹੜੀ ਲੜਨ ਲੱਗੀ ਹੈ ਨਾ ਸੌ ਸੌ ਕੁਛ ਤੇਰੇ ਪਿੱਛੇ ਮੈਂ ਬਹੁਤ ਕੁਛ ਕਹਾਉਣੀ ਆ ਉਹ ਤੋਂ।
ਉਹ ਚੱਲ ਕੋਈ ਨੀ, ਉਹ ਭਾਬੀ ਦਾ ਸੁਭਾਅ ਹੀ ਐ ਆ, ਉਹ ਤਾਂ ਬੋਲੀ ਜਾਂਦੀ ਰਹਿੰਦੀ ਆ, ਤੈਨੂੰ ਪਤਾ ਰਹਿ ਗਿਆ, ਉਹਦੇ ਕਿਹੜਾ ਕੋਈ ਸੁੱਚ ਲੱਗੀ ਆ ਵੀ ਬੰਦਾ ਬੰਦ ਕਰ ਦੂਗਾ, ਉਹ ਤਾਂ ਐਂ ਚੱਲਦੀ ਹੈਗੀ।
ਬੰਦ ਕਰ ਦੂੰ। ਮੇਰੀ ਗੱਲ ਸੁਣ, ਉਹ ਤੋਂ ਤਾਂ ਫਿਰ ਮੈਂ ਕਹਾਉਣੀ ਆ ਜਿੰਨਾ ਚਿਰ ਤੂੰ ਕੁਮਾਰਾ। ਜੇ ਤੂੰ ਵਿਆਹਿਆ ਹੁੰਦਾ ਵੀ ਮੈਂ ਕਾਹ ਤੋਂ ਕਹਾਵਾਂ?
ਉਹ ਬੇਬੇ ਕੋਈ ਨੀ, ਵਿਆਹ ਵੀ ਹੋ ਜਾਊਗਾ, ਕੋਈ ਨਾ, ਵਿਆਹ ਹੋ ਜੂ, ਬਹੂ ਆ ਜੂ, ਜਵਾਕ ਵੀ ਹੋ ਜਾਣਗੇ, ਸਾਰਾ ਕੁਝ ਹੋ ਜਾਊਗਾ, ਉਹ ਤੂੰ ਟੈਨਸ਼ਨ ਨਾ ਲੈ ਜੇ।
ਆ ਤੇਰੀ ਸ਼ਕਲ ਨੂੰ ਦੇਖ ਕੇ ਕਿਸੇ ਨੇ ਵੀ ਨਹੀਂ ਕਰਨਾ ਜਿਹੜਾ ਤੂੰ ਡੱਕਿਆ ਰਹੀ ਨੇ।
ਕੋਈ ਨੀ, ਆਪੇ ਕਰ ਜਾਣਗੇ, ਤੂੰ ਨਾ ਟੈਨਸ਼ਨ ਲੈ।
ਹਾਂ, ਆਪੇ ਕਰ ਜਾਣਗੇ, ਤੈਨੂੰ ਕਰ ਜਾਣਗੇ ਨਸ਼ੇੜੀ ਨੂੰ।
ਉਹੀ ਤਾਂ ਓਏ ਤੈਨੂੰ ਇਹੀ ਤਾਂ ਪਤਾ ਨਹੀਂ ਵੀ ਜਿਹੜਾ ਅੱਜ ਕੱਲ ਚੰਗਾ ਮੁੰਡਾ ਉਹਨੂੰ ਤਾਂ ਸਾਲਾ ਕੋਈ ਪੁੱਛਦਾ ਨਹੀਂ, ਜਿਹੜੇ ਨਸ਼ੇੜੀ ਆ ਉਹਨਾਂ ਮਗਰ ਤਾਂ ਅਗਲਾ ਕੁੜੀ ਉਹੀ ਤੋਰਦਾ ਹੁੰਦਾ ਹੈਗਾ। ਅਗਲਾ ਉਹ ਰਿਸ਼ਤਾ ਹੀ ਨਸ਼ੇੜੀ ਨੂੰ ਕਰਦੇ ਆ ਹੁਣ ਤਾਂ।
ਮੈਂ ਤਾਂ ਆਦੀ ਨਹੀਂ ਵੀ ਤੈਨੂੰ ਦੇ ਦੂ ਕੋਈ ਕੁੜੀ। ਹਾਂ,
ਹਾਂ, ਕੁੜੀਆਂ ਆਪ ਵੀ ਨਸ਼ੇੜੀ ਭਾਲਦੀਆਂ ਨੇਗੀਆਂ।
ਭਾਲਦੀਆਂ ਨੇ। ਅੱਠ ਨੌ ਦਿਨ ਹੋ ਗਏ, ਤੈਨੂੰ ਕੋਈ ਘਰ ਦਾ ਤਾਂ ਤੈਨੂੰ ਫਿਕਰ ਹੀ ਨਹੀਂ, ਘਰ ਬੰਨਣਾ ਤਾਂ ਤੇਰਾ ਇਰਾਦਾ ਹੀ ਨਹੀਂ, ਤੈਨੂੰ ਤਾਂ ਬਾਹਰ ਮੰਡੀਰਾਂ ਨਾਲ ਹੀ ਇਰਾਦਾ, ਅਮ, ਫਿਰ ਕੇ ਵੀ ਟਾਈਮ ਪਾਸ ਹੋ ਜਾਊਗਾ।
ਚੱਲ ਤੂੰ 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 ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਫੇਰ ਲੜਨੀ, ਆਪਾਂ ਤਾਂ ਰੋਜ਼ ਹੀ ਲੜਨਾ। ਨਾਲੇ ਤੂੰ ਮੈਨੂੰ ਦੱਸ, ਆਹ ਕੁੜੀ ਜੀ ਕੌਣ ਆ ਜਿਹੜੀ ਘਰੇ ਬਿਠਾ ਰੱਖੀ ਹੈਗੀ ਤੂੰ?
ਕਿਹੜੀ ਕੁੜੀ?
ਆ ਇੱਥੇ ਹੁਣ ਜਿਹੜਾ ਗੇਟ ਖੋਲ ਕੇ ਆਈ ਹੈਗੀ।
ਇਹ ਤਾਂ ਆਹ ਅਮ, ਕੋਈ ਕਿਰਾਏ ਕਰੂਏ ਤੇ ਰਹਿੰਦੀ ਆ, ਜਾਂਦੀ ਸੀ ਉੱਥੇ। ਮੈਂ ਆਹ ਗੁਰਦੁਆਰੇ ਗਈ ਸੀ, ਕਈ ਦਿਨ ਹੋ ਗਏ।
ਹਾਂ।
ਹੋ ਗਏ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਦਿਨ।
ਹਾਂ।
ਤੇ ਮੈਂ ਉੱਥੇ ਰਾਹ 'ਚ ਜਦੋਂ ਮੈਂ ਮੂਹਰੋਂ ਮੋੜ ਜਿੱਥੇ ਮੁੜਨ ਲੱਗੀ, ਮੈਨੂੰ ਕਹਿੰਦੀ ਬੇਬੇ ਆ ਕਿ ਮੈਂ ਕੋਈ ਕਿਰਾਏ ਤੇ ਆ ਕੇ ਕਮਰਾ ਲੈਣਾ।
ਹਾਂ।
ਮੈਂ ਕਿਹਾ ਮੈਂ ਕਿਹਾ ਤੈਂ ਕਮਰਾ ਕੀ ਕਰਨਾ ਪੁੱਤ, ਤੂੰ ਕਿਹਦੀ ਕੁੜੀ ਆ? ਕਹਿੰਦੀ ਬੇਬੇ ਬਸ ਪੁੱਛਣਾ ਤੂੰ, ਲੰਮੀ ਸਟੋਰੀ ਫੇਰ ਹੀ ਦੱਸੂੰਗੀ। ਕਹਿੰਦੀ ਕਿ ਵੀ ਮੈਨੂੰ ਕਮਰਾ ਦੇ ਦੇ। ਫਿਰ ਉਹ ਜਿਹੜੇ ਹੁਣ ਪਹਿਲਾਂ ਵਾਲੇ ਆਪਣੇ ਕਿਰਾਏਦਾਰ ਆਏ ਰਹਿੰਦੇ ਸੀ, ਉਹ ਤਾਂ ਵਗ ਗਏ। ਮੈਂ ਚੱਲ ਉਹੀ ਆਪਣਾ ਕਮਰਾ ਇਹਨੂੰ ਸਮਾਤਾ। ਕਿਉਂ, ਤੂੰ ਇਹਨੂੰ ਕੀ ਜਾਣਦਾ ਹੈ?
ਉਹ ਬੇਬੇ ਤੂੰ ਵੀ ਓਏ ਜਾਣਦਾ ਨਹੀਂ, ਤੂੰ ਵੀ ਕਮਲੀ ਐ। ਤੂੰ ਮੇਰੀ ਗੱਲ ਤਾਂ ਸੁਣ ਲੈ। ਉਹ ਪਹਿਲਾਂ ਕਿਸੇ ਨੂੰ ਪੁੱਛ ਲਿਆ ਕਰ, ਕਿਸੇ ਨੂੰ ਦੱਸ ਦਿਆ ਕਰ।
ਹੂੰ।
ਐਵੇਂ ਜੋਕਰ ਤੂੰ ਲਿਆ ਕੇ ਇੱਥੇ ਬਾੜਦਾ ਨਹੀਂ। ਜੇ ਮੇਰੀ ਗੱਲ ਸੁਣ, ਜੇ ਅਗਲਾ ਕੁਛ ਪਾ ਕੇ ਰਾਤ ਨੂੰ ਸਾਰਾ ਕੁਝ ਚੱਕ ਕੇ ਲੈ ਗਿਆ, ਅਗਲਾ ਪੇਟੀਆਂ ਤੜਕੇ ਲੈ ਜਾਊ ਫੀਡ ਰੇਟ ਦੇ ਲੱਦ ਕੇ।
ਬੇ ਭੋਰਾ ਭਰ ਜਵਾਕੜੀ, ਉਹ ਕੀ ਚੱਕ ਕੇ ਲਈ, ਉਹ ਕਿਹੜੇ ਨਸ਼ੇ ਕਰਦੀ ਐ?
ਓਏ ਨਹੀਂ ਨਹੀਂ ਬੇਬੇ, ਅੱਜ ਕੱਲ ਤੈਨੂੰ ਪਤਾ ਨਹੀਂ ਹੈਗਾ, ਅੱਜ ਜਿੰਨੇ ਨਿੱਕੇ ਨਿੱਕੇ ਜਿਹੇ ਹੁੰਦੇ ਆ ਨਾ ਵਿੰਗੇ ਟੇਢੇ ਜਿਹੇ, ਇਹਨਾਂ 'ਚ ਇੱਕ ਇੱਕ ਅੱਧੀ ਰਗ ਵੱਧ ਹੀ ਹੁੰਦੀ ਐ, ਐਂ ਹੁੰਦੇ ਆ ਇਹ।
ਆਹ ਹੁੰਦੇ ਨੇ। ਕੋਈ ਨਾ ਵਿਚਾਰੀ, ਮੈਨੂੰ ਤਰਸ ਆਇਆ, ਵਿਚਾਰੀ ਨਿਆਣੀ ਐ, ਉਹਨੇ ਵੀ ਇੱਥੇ ਨੇੜੇ ਕੰਮ ਤੇ ਹੀ ਲੱਗਣਾ ਸੀਗਾ। ਕਹਿੰਦੀ ਸਾਨੂੰ ਨਾ ਇਹ ਸ਼ਹਿਰ ਦੂਰ ਪੈਂਦਾ ਗਾ ਬੇਬੇ, ਤੇ ਚੱਲ ਮੈਨੂੰ ਜੇ ਇੱਥੇ ਮਹੀਨਾ ਵੀਹ ਦਿਨ ਰੱਖ ਲਓ, ਤਿੰਨ ਮਹੀਨਿਆਂ ਦਾ ਕਹਿੰਦੀ ਮੇਰਾ ਕੋਰਸ ਹੈ। ਫਿਰ ਚੱਲ ਮੈਂ ਆਪਣਾ ਉਹ ਕਮਰਾ ਕਿਰਾਏ ਤੇ ਦੇਤਾ ਉਹਨੂੰ।
ਚੱਲ ਤੂੰ ਮੇਰੀ ਗੱਲ ਸੁਣ, ਹੁਣ ਤਾਂ ਜਿਹੜੀ ਹੋ ਗਈ ਹੋ ਆ ਗਈ, ਠੀਕ ਹੈ?
ਹੂੰ। ਹੂੰ ਹੂੰ।
ਆਹ ਤੋਂ ਲੈ ਕੇ ਮਹੀਨੇ ਦਾ ਕਿਰਾਇਆ, ਉਦੋਂ ਬਾਅਦ ਕਹਿ ਦੀ ਬਾਈ ਸਾਡਾ ਸਰਦਾ ਨਹੀਂ ਹੈਗਾ, ਮੈਂ ਤਾਂ ਲਿਆ ਕੇ ਇਹ ਕਮਰੇ 'ਚ ਬੈੱਡ ਲਾਉਣਾ ਹੁਣ।
ਮੇਰੀ ਗੱਲ ਸੁਣ ਲੈ, ਮੈਂ ਬੇਜ਼ਬਾਨ ਹੋ ਜੂ, ਮੈਂ ਤਾਂ ਤਿੰਨ ਮਹੀਨਿਆਂ ਦਾ ਕਹੀ ਬੈਠੀ ਆ ਉਹਨੂੰ।
ਓਹੋ, ਕਿੱਦਾਂ ਪਹਿਲਾਂ ਹੀ ਤੂੰ ਤਾਂ ਨਾ ਐਡਵਾਂਸ ਬੁਕਿੰਗਾਂ ਕਰ ਲੈਣੀ ਹੈਗੀ।
ਬੇਬੇ, ਆ ਮੁੰਡਾ ਕੌਣ ਹੈ?
ਹਾਂ। ਇਹ ਮੇਰਾ ਮੁੰਡਾ ਹੈ ਪੁੱਤ ਛੋਟਾ, ਤੂੰ ਇਹਨੂੰ ਕੀ ਕੀ ਜਾਣਦੀ ਹੈ?
ਆ, ਨਾ ਨਾ ਬੇਬੇ, ਮੈਂ ਗੇਟ ਖੋਲੀ ਸੀ ਤੇ ਇਹੀ ਮੁੰਡਾ ਆਇਆ ਸੀ।
ਅੱਛਾ, ਇਹ ਮੇਰਾ ਛੋਟਾ ਮੁੰਡਾ ਹੈਗਾ।
ਅੱਛਾ।
ਆ ਬਾਹਰ ਹੀ ਵਗ ਬੁਗ ਜਾਂਦਾ ਗਾ ਬਸ, ਕਈ ਕਈ ਦਿਨ ਚੱਲ ਟੂਰ ਟਾਰ ਤੇ ਵਗ ਗਏ ਹੋਣਗੇ ਇਕੱਠੇ ਹੋ ਕੇ।
ਠੀਕ ਹੈ।
ਚੱਲ ਚੰਗਾ ਬੇਬੇ, ਤੂੰ ਮੈਨੂੰ ਐ ਕਰ, ਚਾਹ ਬਣਾ ਦੇ ਘੁੱਟ।
ਹਾਂ। ਬਣਾਉਣੀ ਆ, ਚੱਲ ਉੱਥੇ ਅੰਦਰ ਚੱਲ।
ਬੇਬੇ, ਕੰਮ ਕਾਰ ਨਹੀਂ ਕਰਦਾ ਕੋਈ?
ਨਾ ਪੁੱਤ, ਕੰਮ ਕਰਦਾ ਗਾ। ਆ ਕਈ ਮੁੰਡੇ ਹੋ ਕੇ ਇਕੱਠੇ ਹੋ ਕੇ ਟੂਰ ਤੇ ਵਗ ਗਏ। ਮੈਂ ਕਿਹਾ ਚੱਲ ਜਾ ਆਉਂਦੇ, ਵਿਹਲੇ ਸੀਗੇ। ਹੁਣ ਖੇਤ ਦਾ ਕੰਮ ਚੱਲੇਗਾ, ਫਿਰ ਇਕੱਠੇ ਰਲ ਕੇ ਕੰਮ ਕਰ।
ਅੱਛਾ। ਮੈਂ ਤਾਂ ਡਰ ਗਈ ਸੀ, ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ। ਜਦੋਂ ਮੈਂ ਗੇਟ ਖੋਲਿਆ ਤੇ ਇੱਕਦਮ ਹੀ ਅੰਦਰ ਆ ਵੜਿਆ।
ਫਿਰ ਇਹਨੂੰ ਕਈ ਦਿਨ ਹੋ ਗਏ ਸੀ ਨਾ, ਅੱਠ ਨੌ ਦਿਨ ਗਏ ਨੂੰ।
ਹਾਂ।
ਉਹ ਵੱਡਾ ਮੇਰਾ ਮੁੰਡਾ ਤੇ ਇਹ ਛੋਟਾ ਹੈਗਾ।
ਅੱਛਾ, ਵਿਆਹਿਆ ਹੋਇਆ ਇਹ?
ਨਾ, ਕੁਮਾਰਾ ਹੈ ਪੁੱਤ।
ਠੀਕ ਹੈ।
ਹਾਂ, ਪੜਦਾ ਪੁੜਦਾ ਗਾ ਹਜੇ। ਚੱਲ ਫਿਰ ਮੈਂ ਪੜ੍ਹ ਲੈ ਇਹਦੇ ਕੋਲ ਜਿਹੜੇ ਚਾਰ ਅੱਖਰ ਪੜੂਗਾ।
ਅੱਛਾ।
ਵਿਆਹ ਨੇ ਤਾਂ ਪੁੱਤ ਹੋ ਹੀ ਜਾਣਾ ਹੈ।
ਚੱਲ ਚੰਗਾ ਬੇਬੇ, ਮੈਂ ਜਿਹੜੇ ਮੈਂ ਕੱਪੜੇ ਪਏ ਨੇ ਮੇਰੇ ਧੋਣ ਵਾਲੇ, ਮੈਂ ਕੱਪੜੇ ਧੋਣੀ ਆ, ਠੀਕ ਹੈ?
ਹਾਂ, ਧੋ ਲਾ ਪੁੱਤ।
ਚੰਗਾ।
ਚੰਗਾ।
ਹਾਂ ਹਾਂ, ਨਹੀਂ ਯਾਰ, ਮੇਰੇ ਕੋਲੇ ਕਿੱਥੋਂ ਆ? ਉਹ ਮੈਂ ਤਾਂ ਗੱਡੀ 'ਚ ਹੀ ਰੱਖਤੀ ਸੀਗੀ, ਤੁਸੀਂ ਆਪਦਾ ਇੱਥੇ ਹੀ ਦੇਖ ਲਓ ਬਾਈ।
ਮੇਰੀ ਗੱਲ ਸੁਣ।
ਇੱਕ ਮਿੰਟ, ਚੱਲ ਮੈਂ ਫੇਰ ਕਰ ਦਾਂਗਾ। ਚੰਗਾ। ਹਾਂ ਭਾਬੀ।
ਦੇਖ ਦੀਪ, ਆਹ ਕੁੜੀ ਜੀ ਮੈਨੂੰ ਤਾਂ ਫਿੱਟ ਨਹੀਂ ਹੈਗੀ, ਇਹਨੂੰ ਘਰੋਂ ਕੱਢ ਦੇ।
ਉਹ ਭਾਬੀ, ਫਿੱਟ ਤਾਂ ਇਹ ਮੇਰੇ ਵੀ ਨਹੀਂ ਹੈਗੀ, ਪਰ ਮੇਰਾ ਬੱਸ ਨਹੀਂ ਚੱਲਦਾ, ਮੈਂ ਕਰਾਂ ਕੀ ਹੁਣ? ਆ ਜਦੋਂ ਮਾਂ ਨੇ ਬਿਠਾ ਲਈ, ਸਹੇੜ ਲਈ ਉਹਨੇ, ਉਦੋਂ ਤਾਂ ਇਹਨੇ ਆਖਿਆ ਵੀ ਜਿਹੜਾ ਦੋ ਹਜ਼ਾਰ ਦਊਗੀ ਲੈ ਲਾਂ ਪਰਾਂ।
ਆਹੋ, ਦੋ ਹਜ਼ਾਰ ਦਊਗੀ, ਜਿਹੜਾ ਆਪਣੇ ਘਰ 'ਚ ਕਲੇਸ਼ ਪੈ ਰਿਹਾ।
ਉਹ ਭਾਬੀ, ਗੱਲ ਤਾਂ ਉਹੀ ਹੈ, ਨਾਲ ਤਾਂ ਆਪਣੇ ਘਰੇ ਕਲੇਸ਼ ਪਵਾਤਾ ਇਹਨੇ। ਚੱਲ ਤੂੰ ਮੇਰੀ ਗੱਲ ਸੁਣ, ਘਰੋਂ ਕੱਢਣ ਵਾਲਾ ਤੈਨੂੰ ਜੁਗਾੜ ਕੋਈ ਮੈਂ ਹੀ ਲਾਉਣਾ ਹੁਣ।
ਦੇਖ ਦੀਪ, ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ, ਮੈਂ ਤੇਰੇ ਪਹਿਲਾਂ ਵੀਰੇ ਨੂੰ ਵੀ ਕਿਹਾ ਸੀ, ਜਾਂ ਉਹ ਰਹੂਗੀ। ਹੁਣ ਤਾਂ ਹੱਦਾਂ ਪਾਰ ਹੋ ਚੁੱਕੀਆਂ ਨੇਗੀਆਂ।
ਕੋਈ ਤੈਨੂੰ ਕੀ ਕਹਤਾ ਭਾਬੀ ਹੁਣ ਉਹਨੇ?
ਮੈਨੂੰ ਕੀ ਕਹਤਾ? ਹੁਣ ਮੈਂ ਕੀ ਕੀ ਬਾਰ-ਬਾਰ ਰਿਪੀਟ ਕਰੀ ਜਾਵਾਂ ਉਹ ਚੀਜ਼ ਨੂੰ? ਪਹਿਲਾਂ ਤੇਰੇ ਭਰਾ ਨੂੰ ਦੱਸ ਕੇ ਹਟੀ ਆਂ, ਠੀਕ ਹੈ? ਉਸ ਤੋਂ ਪਹਿਲਾਂ ਮੈਂ ਤੇਰੀ ਮਾਂ ਨੂੰ ਪੁੱਛ ਕੇ ਹਟੀ ਆਂ ਵੀ ਇਹ ਕੀ ਚੱਲ ਰਿਹਾ। ਤੇਰੀ ਮੰਮੀ ਤਾਂ ਉਹਨੂੰ ਬਾਹਲਾ ਪੁੱਤ-ਪੁੱਤ ਕਰਦੀ ਹੈ।
ਓਏ ਮਾਂ ਦਾ ਤੈਨੂੰ ਪਤਾ ਤਾਂ ਹੈਗਾ, ਇਹ ਤਾਂ ਕਾਮਲੀ ਐ। ਇਹਦਾ ਜੇ ਕੋਈ ਮਾੜਾ ਜਿਹਾ ਇਹਨੂੰ ਹੱਸ ਕੇ ਬੁਲਾ ਲੇ ਨਾ, ਇਹ ਤਾਂ ਉਸੇ ਦੇ ਵਾਂਗਰ ਹੀ ਲੱਗ ਜਾਂਦੀ ਐ।
ਦੀਪ, ਇੰਨਾ ਵੀ ਕਮਲਾ ਨਹੀਂ ਹੋਣਾ ਚਾਹੀਦਾ ਬੰਦਾ, ਆਪਦਾ ਘਰ ਵੀ ਦੇਖੇ ਨਾ ਵੀ ਆਪਦਾ ਘਰ ਵੀ ਪੱਟਿਆ ਜਾ ਰਿਹਾ।
ਚੱਲ ਕੋਈ ਗੱਲ ਨਹੀਂ ਭਾਬੀ, ਮੈਂ ਕਰਦਾ ਇਹਦਾ ਹੱਲ ਕੋਈ, ਤੂੰ ਨਾ ਟੈਨਸ਼ਨ ਲੈ।
ਦੀਪ, ਟੈਨਸ਼ਨ ਕਿਉਂ ਨਾ ਹੋਵੇ, ਤੂੰ ਹਫ਼ਤੇ ਬਾਅਦ ਘਰੇ ਮੁੜਿਆ, ਠੀਕ ਹੈ? ਤੇਰਾ ਵੀਰਾ ਨਹੀਂ ਉਹਦੇ ਕਰਕੇ ਘਰੇ ਚੱਜ ਨਾਲ ਵੜਦਾ ਹੈਗਾ ਜਦੋਂ ਦਾ ਉਹਨੂੰ ਚੀਜ਼ਾਂ ਦਾ ਪਤਾ ਲੱਗਿਆ।
ਚੱਲ ਕੋਈ ਗੱਲ ਨਹੀਂ, ਮੈਨੂੰ ਕਰਨਾ ਪਊਗਾ ਕੁਛ ਹੁਣ।
ਤੂੰ ਕੋਈ ਜੁਗਾੜ ਲਾਇਆ ਹੈ ਜਾਂ ਜਿਹਦੇ ਨਾਲ ਇਹ ਘਰੇ ਨਾ ਰਵੇ ਤੇ ਘਰੋਂ ਆਪੇ ਚੱਲ ਜੇ, ਕਹਿਣਾ ਵੀ ਨਾ ਪਵੇ ਇਹਨੂੰ ਕੁਛ।
ਕੋਈ ਨਹੀਂ, ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਇਹਨੂੰ ਘਰੋਂ ਮੈਂ ਹੀ ਕੱਢੂੰਗਾ ਹੁਣ।
ਹਾਏ ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਦੀਪ ਦਾ ਘਰ ਹੈ। ਰੱਬਾ, ਆਹ ਤਾਂ ਤੂੰ ਚੰਗੀ ਕਰੀ, ਜਿਹਦੇ ਘਰੇ ਮੈਂ ਆਉਣਾ ਸੀ ਉਹਦੇ ਘਰੇ ਤੂੰ ਮੈਨੂੰ ਆਪੇ ਹੀ ਲੈ ਆਇਆ। ਦੇਖੋ ਹੁਣ ਕੀ ਬਣਦਾ। ਨਹੀਂ, ਇਹ ਕਹਿੰਦਾ ਮੇਰਾ ਫੋਨ ਟੁੱਟ ਗਿਆ। ਪਹਿਲਾਂ ਤਾਂ ਫੋਨ ਤੇ ਰਿੰਗ ਜਾਈ ਜਾਂਦੀ ਸੀ, ਕੱਲ ਪਰਸੋਂ ਦਾ ਸਵਿਚ ਆਫ ਹੋਇਆਗਾ। ਬੰਦਾ ਫੋਨ ਤਾਂ ਚੱਕ ਹੀ ਸਕਦਾ ਸੀ। ਕਿਵੇਂ ਡਰਾਮੇ ਕਰਦਾ, ਆਖੇ ਤੂੰ ਸਾਡੇ ਘਰੋਂ ਨਿਕਲ ਜਾ। ਕੋਈ ਨਹੀਂ, ਰਹੂੰਗੀ ਮੈਂ ਇੱਥੇ ਹੀ। ਦੇਖ ਲਾਂਗੇ ਕੌਣ ਘਰੋਂ ਕੱਢਦਾ ਵਾ। ਜਦੋਂ ਮੈਂ ਪੈਸੇ ਦੇਣੇ ਆ, ਪੈਸੇ ਦੇ ਕੇ ਰਹਿਣਾ।
ਨਾ ਤੂੰ ਮੇਰੀ ਗੱਲ ਸੁਣ।
ਨਹੀਂ, ਤੂੰ ਇੱਥੇ ਕੀ ਕਰ ਰਿਹਾ ਕਮਰੇ 'ਚ? ਤੂੰ ਬਾਹਰੇ ਚੱਲ।
ਤੂੰ ਹੌਲੀ ਬੋਲ ਪਹਿਲਾਂ ਮੇਰੀ ਗੱਲ।
ਮੈਂ ਤਾਂ ਰੌਲਾ ਪਾਉਂਗੀ।
ਉਹ ਤੂੰ ਹੌਲੀ ਬੋਲ, ਭਾਵੇਂ ਤੂੰ ਥਾਪੜੇ ਨਾ ਖਾ ਲਈ। ਮੇਰੀ ਗੱਲ ਸੁਣ, ਤੂੰ ਸਾਡੇ ਪਰਿਵਾਰ ਨੂੰ ਚੰਗਾ ਬੁੱਧੂ ਬਣਾਇਆ ਹੈ ਆ ਕਿ ਮੈਂ ਸਿਲਾਈ ਸੈਂਟਰ 'ਚ ਲੱਗੀ ਆ। ਉਹ ਤੈਨੂੰ ਸਿਉਣ ਤਾਂ ਮਾਰਨੀ ਆਉਂਦੀ, ਵੱਡੀ ਟੇਲਰ।
ਚੱਲ ਕੋਈ ਗੱਲ ਨਹੀਂ, ਫਿਰ ਹੋਰ ਕੀ ਕਵਾਂ ਮੈਂ? ਤੂੰ ਤਾਂ ਮੈਨੂੰ ਪੈਸੇ ਦੇਣੇ ਨਹੀਂ, ਨਾ ਹੀ ਤੂੰ ਘਰੇ ਗੱਲ ਕਰੀ ਆ।
ਨਾ ਮੈਨੂੰ ਐਂ ਦੱਸ, ਤੈਨੂੰ ਇੱਥੇ ਆਉਣ ਨੂੰ ਕਿਹਨੇ ਕਿਹਾ ਸੀ? ਚੱਕ ਕੇ ਮੂੰਹ ਇੱਥੇ ਤੁਰਿਆ ਈ।
ਕਿਉਂ, ਘਰੋਂ ਬੇਘਰ ਤਾਂ ਤੂੰ ਕਰਤਾ ਮੈਨੂੰ। ਉੱਥੇ ਕਿਹੜਾ ਤੂੰ ਕਮਰੇ ਦਾ ਰੈਂਟ ਦਿੱਤਾ ਸੀ? ਉੱਥੋਂ ਚੱਕ ਕੇ ਮੂੰਹ ਤੂੰ ਭੱਜਿਆ ਆ, ਨਾ ਮੁੜ ਕੇ ਫੋਨ ਚੱਕਿਆ, ਨਾ ਕੋਈ ਮੈਸੇਜ ਕਰਿਆ ਤੂੰ।
ਉਹ ਫਿਰ ਮੈਂ ਤਾਂ ਹੁਣ ਮੇਰਾ ਤਾਂ ਘਰ ਆ, ਮੈਂ ਤਾਂ ਆਉਣਾ ਸੀਗਾ। ਤੇਰਾ ਇੱਥੇ ਕੀ ਹੱਕ ਬਣਦਾ? ਤੇਰਾ ਵਿਆਹ ਨਹੀਂ ਹੋਇਆ, ਲੈਣਾ ਨਹੀਂ ਦੇਣਾ ਨਹੀਂ ਹੈਗਾ, ਉਹ ਤੁਰਿਆ ਈ।
ਅੱਛਾ, ਤੇਰੇ ਨਾਲ ਮੇਰਾ ਵਿਆਹ ਹੋਇਆ ਹੀ ਨਹੀਂ ਹਜੇ। ਔਰ ਰੌਲਾ ਪਾ ਕੇ ਦੱਸਾਂ ਮੈਂ ਤੇਰੀ ਬੇਬੇ ਨੂੰ ਕਿ ਮੈਂ?
ਉਹ ਹੌਲੀ ਬੋਲ ਓਏ, ਮੈਂ ਉਵੇਂ ਨਹੀਂ ਗੱਲ ਕਰਦਾ ਹੈਗਾ। ਆਪਣਾ ਕਿਹੜਾ ਕਹਾ ਤੇ ਰਸਮਾਂ ਰਿਵਾਜਾਂ ਨਾਲ ਵਿਆਹ ਹੋਏ ਤੇ ਵਿਚੋਲਿਆਂ ਨੂੰ ਛਾਂਪਾਂ ਪਾਈਆਂ ਜਾਂ ਟਰੰਕ ਦਿੱਤੇ ਹੈਗੇ।
ਚੱਲ ਕੋਈ ਨਹੀਂ, ਕੋਰਟ ਮੈਰਿਜ ਤਾਂ ਹੋਈ ਆ ਨਾ।
ਹੌਲੀ ਬੋਲ ਪਾਉਣਾ ਯਾਰ ਤੂੰ।
ਕਿਉਂ ਬੋਲਾਂ ਹੌਲੀ? ਹੂੰ,
ਬੋਲ ਲੈ ਫਿਰ, ਕ- ਕੱਢ ਦੇ ਜਲੂਸ।
ਹੂੰ, ਕੱਢ ਦੂੰਗੀ, ਕੋਈ ਨਹੀਂ, ਥੋੜਾ ਟਾਈਮ ਵੇਟ ਕਰ। ਜੇ ਤੂੰ ਚੰਗਾ ਰਹੇਗਾ, ਜੇ ਆਪ ਦੱਸ ਦੇਗਾ, ਜੇ ਮੈਂ ਦੱਸਿਆ ਨਾ ਫਿਰ ਫਿਰ ਤਾਂ ਤੇਰੇ ਛਿਤਰੌਲੀ ਹੋਊਗੀ।
ਓਏ ਤੂੰ ਨਾ ਦੱਸ ਦੀ, ਮੇਰੀ ਗੱਲ ਸੁਣ ਲੈ, ਨਾਲੇ ਤਾਂ ਕੱਢਣਗੇ ਤੈਨੂੰ, ਨਾਲੇ ਕੱਢਣਗੇ ਮੈਨੂੰ, ਦੋਨਾਂ ਦੀ ਬੇਇੱਜ਼ਤੀ ਹੋ ਜੂ ਉਹ ਵੱਖ।
ਕੋਈ ਨਹੀਂ, ਮੈਨੂੰ ਤਾਂ ਘਰੋਂ ਕੱਢ ਦੇਣ, ਮੈਨੂੰ ਤਾਂ ਕੰਮ ਮਿਲ ਗਿਆ ਬਾਹਰੇ। ਜਦੋਂ ਤੇਰੇ ਪਏ ਨਾ ਛਿੱਤਰ, ਤੇਰੇ ਪਈਆਂ ਲੱਤਾਂ, ਤੈਨੂੰ ਕੱਢਿਆ ਬਾਹਰੇ ਘਰੋਂ, ਉਹ ਸੱਚੀ ਮੇਰੇ ਮਨ ਨੂੰ ਸ਼ਾਂਤੀ ਆ। ਜਿਹੜਾ ਤੂੰ ਕੁਛ ਮੇਰੇ ਨਾਲ ਕਰਿਆ ਨਾ, ਤੇਰੇ ਨਾਲ ਵੀ ਬਣ ਗਿਆ।
ਉਹ ਤੂੰ ਹੌਲੀ ਬੋਲ ਪਾ, ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਆਪਾਂ ਨੂੰ ਦੋਨਾਂ ਨੂੰ ਕੱਢ ਦੇਣਗੇ ਤੇਰਾ।
ਫਿਰ ਤੂੰ ਵਗ ਜਾ ਕਮਰੇ ਚੋਂ, ਤੂੰ ਮੇਰੇ ਕਮਰੇ 'ਚ ਕੀ ਕਰਨ ਆਇਆ?
ਉਹ ਮੈਂ ਤੇਰੇ ਨਾਲ ਗੱਲ ਕਰਨ ਆਇਆ ਗਾ, ਮੇਰੀ ਗੱਲ ਸੁਣ ਲੈ, ਕਿਸੇ ਨੂੰ ਇਹ ਗੱਲ ਦਾ ਪਤਾ ਨਾ ਲੱਗ ਜੇ ਵੀ ਆਪਣਾ ਵਿਆਹ ਹੋਇਆ, ਠੀਕ ਹੈ ਨਾ?
ਹੂੰ, ਸਹੀ ਗੱਲ ਆ ਫਿਰ, ਆਪਦੀਆਂ ਕੱਛ 'ਚ ਦੂ- ਦੂਜੇ ਦੀਆਂ ਹੱਥ 'ਚ।
ਹੌਲੀ ਹੌਲੀ ਮੈਂ ਸਾਰਾ ਕੁਝ ਆਪ ਹੀ ਦੱਸ ਦੂੰਗਾ।
ਉਹੀ ਗੱਲ ਕਰਦਾ ਤੂੰ ਵੀ ਆਪਦੀਆਂ ਤਾਂ ਲੁਕੋ ਕੇ ਰੱਖਦਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਤੂੰ ਬਾਹਰੇ ਕੀ ਕਰਤੂਤਾਂ ਕਰੀਆਂ ਨੇ।
ਓਏ ਯਾਰ ਤੂੰ ਮੇਰੀ ਗੱਲ ਨਹੀਂ ਸਮਝ ਰਹੀ, ਮੈਂ ਤੇਰੇ ਨਾਲ।
ਉਹਦਾ ਰੱਬ ਦਾ ਸ਼ੁਕਰ ਆ ਜਿਹਨੇ ਤੇਰੀ ਮੰਮੀ ਨੂੰ ਮੈਨੂੰ ਰਾਹ 'ਚ ਮਿਲ ਗਈ, ਉਹ ਵਿਚਾਰੀ ਮੈਨੂੰ ਘਰੇ ਲਿਆਈ, ਕਹਿੰਦੀ ਚੱਲ ਕੋਈ ਗੱਲ ਨੀ ਪੁੱਤ, ਸਾਡੇ ਘਰੇ ਹੀ ਰਹਿ ਲਈ ਕਿਰਾਏ ਤੇ।
ਹੁਣ ਮੇਰੀ ਵੀ ਸੁਣ ਲੈ, ਮੈਂ ਤੈਨੂੰ ਐਂ ਕਹਿਣਾ ਗਾ, ਹੁਣ ਵਿਆਹ ਤਾਂ ਆਪਾਂ ਕਰਾ ਲਿਆ, ਠੀਕ ਹੈ, ਰਹਾਂਗੇ ਤਾਂ ਆਪਾਂ ਹਸਬੈਂਡ ਵਾਈਫ ਹੀ, ਪਰ ਮੈਂ ਤੈਨੂੰ ਐਂ ਕਹਿਣਾ ਗਾ, ਤੂੰ ਰੌਲਾ ਨਾ ਪਾਈ। ਜੇ ਕਿਸੇ ਨੂੰ ਪਤਾ ਲੱਗ ਗਿਆ ਨਾ, ਨਾਲੇ ਤਾਂ ਇਹ ਤੈਨੂੰ ਕੱਢਣਗੇ, ਨਾਲੇ ਕੱਢਣਗੇ ਮੈਨੂੰ। ਆਹ ਜਿਹੜੇ ਮੈਨੂੰ ਜ਼ਮੀਨ ਚੋਂ ਦੋ ਕਿੱਲੇ ਆਉਂਦਾ, ਮੈਨੂੰ ਇਹਨਾਂ ਨੇ ਉਹ ਵੀ ਨਹੀਂ ਦੇਣੇ ਹੈਗੇ, ਨਾਲੇ ਘਰ ਰੱਖ ਜਾਣਗੇ, ਮੇਰੇ ਪੱਲੇ ਕੀ ਟੱਟੂ ਰਹਿ ਜੂ ਫਿਰ।
ਅੱਛਾ, ਤੇ ਤੇਰੀ ਭਰਜਾਈ ਕਿਵੇਂ ਕਹੀ ਜਾਂਦੀ ਆ ਵੀ ਅਖੇ ਇਹਨੂੰ ਘਰੋਂ ਕੱਢ ਦੋ, ਇਹਨੂੰ ਘਰੋਂ ਕੱਢ ਦੋ, ਸਾਰੇ ਕਹੀ ਜਾਂਦੇ ਨੇਗੇ। ਫਿਰ ਮੈਂ ਨੀ ਘਰੋਂ ਜਾਂਦੀ ਹੈਗੀ। ਜੇ ਮੈਂ ਘਰੋਂ ਜਾਊਂਗੀ ਤਾਂ ਤੇਰੇ ਬਾਰੇ ਦੱਸ ਕੇ ਜਾਊਂਗੀ ਵੀ ਹਾਂ ਇਹਨੇ ਮੇਰੇ ਨਾਲ ਆਹ ਕੁਛ ਕਰਿਆ ਹੋਇਆ।
ਤੂੰ ਮੇਰੀ ਗੱਲ ਸੁਣ ਲੈ, ਤੈਨੂੰ ਕੋਈ ਨਹੀਂ ਇੱਥੋਂ ਕੱਢ ਸਕਦਾ, ਠੀਕ ਹੈ ਨਾ, ਜਿੰਨਾ ਚਿਰ ਮੈਂ ਹੈਗਾ। ਨਾਲੇ ਜੇ ਤੈਨੂੰ ਭਾਬੀ ਕੁਛ ਕਹਿੰਦੀ ਵੀ ਹੈ ਨਾ, ਤਾਂ ਉਹਦੀ ਗੱਲਾਂ ਦਾ ਗੁੱਸਾ ਨਾ ਕਰੀ, ਉਹ ਉਹਦਾ ਦਿਮਾਗ ਹੀ ਇਹੋ ਜਿਹਾ ਯਾਰ।
ਆਹੋ, ਸਿੱਧੇ ਮੂੰਹ ਤਾਂ ਤੂੰ ਮੈਨੂੰ ਬੁਲਾਉਂਦਾ ਨਹੀਂ ਹੈਗਾ, ਆਖੇ ਮੈਂ ਹੈਗਾ ਭਰਜਾਈ, ਕੋਈ ਗੱਲ ਨਹੀਂ, ਜਿਹੜਾ ਰੋਬ ਜਿਹਾ ਮਾਰਦੀ ਆ ਨਾ ਮੈਂ ਟਕਿਆ ਦੂੰਗੀ, ਮੈਂ ਵੈਸੇ ਹੀ ਨਹੀਂ ਬੋਲਦੀ ਹੈਗੀ, ਮੈਂ ਕਿਹਾ ਚੱਲ ਕਾਹਦੇ ਵਾਸਤੇ।
ਉਹ ਚੱਲ ਕੋਈ ਨਾ, ਚੰਗਾ ਹੌਲੀ ਬੋਲ, ਚੱਲ ਠੀਕ ਹੈ, ਮੈਂ ਜਾਂਦਾ, ਮੈਂ ਜਦੋਂ ਟਾਈਮ ਲੱਗੇ ਤੇਰੇ ਨਾਲ ਫਿਰ ਗੱਲ ਕਰੂੰ।
ਹਾਂ ਹਾਂ, ਜਾ ਜਾ, ਕੋਈ ਨਹੀਂ, ਵੈਸੇ ਵੀ ਮੈਨੂੰ ਤੇਰੇ ਬਿਨਾਂ ਰਹਿਣ ਦੀ ਆਦਤ ਪੈ ਚੁੱਕੀ ਆ।
ਉਹ ਚੱਲ ਕੋਈ ਨਹੀਂ, ਹੁਣ ਤਾਂ ਤੇਰੇ ਕੋਲ ਆ, ਹੁਣ ਕਿ ਗੁੱਸਾ ਕਰੀ ਜਾਂਦੀ ਆ ਯਾਰ।
ਕੋਈ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਹੋਣ ਜਾਂ ਨਾ ਹੋਣ ਦਾ।
ਨਹੀਂ ਹੁਣ ਤੂੰ ਬੁਲਾਉਣਾ ਨਹੀਂ?
ਨਹੀਂ ਬੁਲਾਉਂਦੀ ਮੈਂ।
ਆ ਯਾਰ ਇਹ ਕੀ ਗੱਲ ਹੋਈ ਯਾਰ।
ਤੂੰ ਦਫਾ ਹੋ ਯਾਰ ਉਰੋਂ।
ਤੂੰ ਬੁਲਾਉਣਾ ਨਹੀਂ ਹੁਣ?
ਨਹੀਂ ਬੁਲਾਉਂਦੀ ਮੈਂ।
ਬੁਲਾਉਣਾ ਨਹੀਂ? ਚੱਲ ਠੀਕ ਆ ਯਾਰ, ਨਾ ਬੁਲਾ ਜੇ ਨਹੀਂ ਬੁਲਾਉਣਾ।
ਕੋਈ ਨਹੀਂ, ਤੂੰ ਤਾਂ ਆਪੇ ਹੀ ਆ ਜਾਏਗਾ ਲੈਣ ਤੇ ਜਦੋਂ ਇਗਨੋਰ ਮਾਰਿਆ ਤੈਨੂੰ।